ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਾਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿੰਨੇ ਵੀ ਆਪਣੇ ਬਲੌਗ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਵੀਰ ਭੈਣ ਭਰਾ ਸਾਰਿਆਂ ਨੂੰ ਪਰਮਾਤਮਾ ਖੁਸ਼ ਰੱਖੇ ਜੀ, ਤੰਦਰੁਸਤ ਰੱਖੇ ਜੀ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ।
ਹੈਲੋ, ਨਮਸਕਾਰ ਵੀਰ ਜੀ। ਨਮਸਕਾਰ ਵੀਰ ਜੀ। ਮੈਂ ਕਹਿੰਦਾ ਮੈਂ ਕਿਹਾ ਇਹ ਜੋ ਮਾਲ ਵੇਚ ਕੇ ਸਹੀ ਹੈ ਜੋ ਕਹਿੰਦੇ ਵੀ ਪਿਛਲੇ ਦੋ ਤਿੰਨ ਜੇਲ੍ਹ ਕੇ ਕਰਦੇ ਪਏ ਬੋਲੇ ਵੀ ਆਉਂਦੇ ਤੇ ਹਾਂਜੀ ਹਾਂਜੀ
ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਅੱਜ ਦਾ ਕਿਆ ਚੱਲ ਰਿਹਾ। ਕੱਲ੍ਹ ਨੂੰ ਹੈ ਜੀ ਐਤਵਾਰ, ਅੱਜ ਹੈ ਤਰੀਕ ਅੱਠ ਹੈ ਨਾ ਮਨਜੀਤ, ਤੇ ਕੱਲ੍ਹ ਨੂੰ ਨੌ, ਕੱਲ੍ਹ ਨੂੰ ਡਿੰਪਲ ਦੀ ਚਿੱਠੀ, ਸਹਿ ਚਿੱਠੀ ਜੋ ਵੀ ਹੈ ਉਹ ਚੱਲਣੀ ਰਸਮਾਂ, ਕੱਲ੍ਹ ਨੂੰ ਰਸਮਾਂ ਚੱਲ ਰਹੀਆਂ।
ਲੈ ਲੈ ਕਾ ਜੀ ਉਹਨਾਂ ਦੇ ਨਾਲ ਚਲੇਗਾ ਵੀ ਬਾਕੀ ਤਾਂ ਅੱਗੇ ਜੀ ਹੈ। अच्छा जी, फिर आप एक बात करते फिर
ਤੇ ਅੱਜ ਕੱਲ੍ਹ ਸ਼ਾਮ ਨੂੰ ਅਚਾਨਕ ਇਹ ਫੋਨ ਆ ਗਿਆ ਨੇਤਰਵੀਰ ਦਾ, ਕਹਿੰਦਾ ਵੀ ਤੇਰੀ ਡਿਊਟੀ ਲੱਗ ਗਈ ਹੈ।
सारा माल।
ਮੈਂ ਕਿਹਾ ਵੀ ਇਹ ਜਿਹੀ ਕਿਹੜੀ ਡਿਊਟੀ ਲੱਗ ਗਈ ਮੇਰੀ ਹੁਣ?
हाँ जी।
ਤਾਂ ਕੱਲ੍ਹ ਦਾ ਤਾਂ ਆਪਣਾ ਦਿਨ ਸਾਰਾ ਹੀ ਚੱਲਣਾ ਜੀ, ਚਿੱਠੀ ਜਾਣਾ ਮਾਲਾ, ਚਿੱਠੀ ਚੱਕ ਲੈ ਕੇ ਫਿਰ ਉੱਧਰ ਉੱਧਰ ਤੇ ਉੱਧਰ।
यहीं पे एक जो बड़ी ब्राह्मणा के पास है टाटा माल।
ਉਸ ਤੋਂ ਬਾਅਦ ਮੇਰੀ ਅੱਜ ਦੀ ਡਿਊਟੀ ਲੱਗ ਗਈ। ਮੇਰੇ ਬਹੁਤ ਸਬਸਕ੍ਰਾਈਬਰਾਂ ਦੀ ਪਰਮਾਤਮਾ ਬਹੁਤ ਨੇੜੇ ਹੋ ਕੇ ਸੁਣਦਾ, ਕਿਉਂਕਿ ਉਹ ਐਦਾਂ ਗੱਲ ਹੈ, ਮੇਰੇ ਸਬਸਕ੍ਰਾਈਬਰ ਕਹਿੰਦੇ ਹਰ ਇੱਕ ਬਲੌਗ ਦੇ ਵਿੱਚ ਵੀ ਵੀਰ ਤੈਂ ਪਹਾੜ 'ਚ ਕਦ ਜਾਣਾ, ਤੇਰੇ ਬਿਨਾਂ ਉਹ ਗੱਲ ਨਹੀਂ ਬਣਦੀ, ਰੌਣਕਾਂ ਨਹੀਂ ਬਣਦੀਆਂ ਬਲੌਗ 'ਚ।
कहाँ पे? हाँ जी, हाँ जी, उसी के पास वहीं पे। एक मिनट, मैं आपको नंबर देता हूँ, नंबर है, फिर उससे बात करा दूंगा आप, मैं आपको मैं।
ਲਓ ਜੀ, ਤੁਹਾਡੀ ਪਰਮਾਤਮਾ ਨੇ ਸੁਣ ਲਈ, ਆਪਣੀ ਡਿਊਟੀ ਲੱਗੀ। ਅਸੀਂ ਚਾਚੀ ਤੇ ਇੱਕ ਲੜਕੀ ਚਾਚੀ ਦੀ ਉੱਥੇ ਹੀ ਹੈ ਕੁਸ਼ਮ।
हाँ, बस वहीं पे पहुंचे थे ब्राह्मण के पास।
ਅੱਜ ਆਪਾਂ ਚਾਚੀ ਉਹਨਾਂ ਨੂੰ ਲੈਣ ਜਾਣਾ ਹਿਮਾਚਲ। ਵੱਜ ਵੀ ਦਸ ਗਏ ਦਿਨ ਦੇ। ਤੇ ਪਹਿਲਾਂ ਤਾਂ ਚੱਲਦੇ ਆਪਾਂ ਦੁਕਾਨ ਤੇ, ਇੱਕ ਟਰੈਕਟਰ ਦਾ ਕੰਮ ਕਰਨਾ ਸਰਵਿਸ, ਨਾਲੇ ਆਪਣੇ ਕੋਲ ਪੈਸਾ ਪੂਸਾ ਆ ਜਾਊਗਾ ਜੀ ਤੇਲ ਤੂਲ ਪਾਉਣ ਲਈ। ਲਓ ਜੀ, ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ, ਕਰਾਨੇ ਸਭ ਗੱਲ ਗੱਲਬਾਤ। ਤੇ ਕਿਆ ਸਾਡੀ ਸ਼ੋਪਿੰਗ ਚੱਲ ਰਹੀ, ਉਹਦੀ ਵੀਡੀਓ ਨਹੀਂ ਬਣਾਈ ਅਸੀਂ। ਜਿਹੜਾ ਵੀ ਸਮਾਨ ਲੈ ਕੇ ਆਏ ਉਹ ਤੁਹਾਨੂੰ ਹੁਣ ਦਿਖਾ ਦੇਣਾ। ਤੇ ਪ੍ਰਿੰਸ ਵੀ ਪਹੁੰਚਿਆ ਵਾ, ਉਹਦੇ ਨਾਲ ਵੀ ਗੱਲਬਾਤ ਕਰਾਨੇ। ਤੁਸੀਂ ਬਣੇ ਰਹੋ ਹੁਣ ਬਲੌਗ ਦੇ ਨਾਲ ਤੇ ਬਲੌਗ ਨੂੰ ਫੁੱਲ ਵੱਧ ਚੜ੍ਹ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਚਲੋ ਠੀਕ ਹੈ ਜੀ। ਲਓ ਜੀ ਪ੍ਰਿੰਸ ਨੂੰ। ਹਾਂਜੀ ਬਾਈ ਪ੍ਰਿੰਸ, ਕਿੱਧਰ ਦਾ ਗੇੜਾ ਮਾਰਿਆ ਆ?
ਸਤਿ ਸ਼੍ਰੀ ਅਕਾਲ ਜੀ। ਮੈਂ ਗਿਆ ਤਾਂ ਬੰਗਲੌਰ।
ਬੰਗਲੌਰ ਤੇ। ਤੇ ਕੱਲ੍ਹ ਖਾਲੀ ਕਰੀ ਬਾਈ?
ਹਾਂਜੀ।
ਤੈਨੂੰ ਐਂ ਪਤਾ ਵੀ ਤੇਰੀ ਸਿਸਟਰ ਦਾ ਵਿਆਹ ਵੀ ਹੈ?
ਹਾਂਜੀ ਹਾਂਜੀ।
ਹੈਂ?
ਹਾਂਜੀ।
ਕਿਤੇ ਗੱਡੀਆਂ ਹੀ ਚਲਾਉਂਦਾ ਰਹਿ ਜਾਵੇ।
ਹਾਂ, ਇਹ ਵੀ ਜ਼ਰੂਰੀ ਹੈ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਇਹ ਬਲੌਗ ਅਸੀਂ ਬਣਾਇਆ ਨਹੀਂ ਤਾਂ ਅਸੀਂ ਸ਼ੋਪਿੰਗ ਕਰਕੇ ਆਏ ਤੇ ਪਰਸੋਂ ਕਰਾਲੀ ਬੂਟ ਬਾਟ ਦੀ ਜੁੱਤੀਆਂ ਦੀ। ਤੁਹਾਨੂੰ ਪਤਾ ਤਾਂ ਅਸੀਂ ਬਲੌਗ ਛੱਡਿਆ ਵਾ ਜਿਹੜੇ 'ਚ ਸਾਗ ਬਣਾ ਰਹੇ ਵੀ ਗੱਲ ਕਰਦੇ ਵੀ ਜਾਇਆ ਮੈਂ, ਤੇ ਉਹ ਜਾ ਹੋ ਗਿਆ ਤਾਂ ਮੈਂ ਬਲੌਗ ਨਹੀਂ ਬਣਾਇਆ ਕਿਉਂਕਿ ਹਨੇਰਾ ਹੋ ਗਿਆ। ਤਾਂ ਇੱਕ ਸਭ ਤੋਂ ਬੜੀ ਗੱਲ ਇਹ ਹੈ ਵੀ ਕੈਮਰਾਮੈਨ ਸਾਡੇ 'ਚ ਕੋਈ ਨਹੀਂ ਹੈ, ਅਸੀਂ ਤਿੰਨ ਮੈਂਬਰ ਹੈ, ਕਰਨ ਸਾਡਾ ਬਣਾਉਂਦਾ ਨਹੀਂ, ਜਿਹਦੇ ਕਰਕੇ ਜੇ ਮੈਂ ਬਣਾਉਣ ਲੱਗ ਜਾਵਾਂ ਉੱਥੇ ਤੁਹਾਨੂੰ ਪਤਾ ਭੀੜ ਹੁੰਦੀ, ਮੈਂ ਬੱਚੇ ਨੂੰ ਵੀ ਸਾਂਭਣਾ, ਤਾਂ ਕਰਕੇ ਮੈਂ ਬਲੌਗ ਨਹੀਂ ਬਣਾਉਂਦਾ ਜੀ। ਹਾਂ, ਜਿਹੜਾ ਵੀ ਸਮਾਨ ਲਿਆਏ ਉਹ ਅਸੀਂ ਘਰ ਜ਼ਰੂਰ ਦਿਖਾ ਦਿੰਦੇ ਤੁਹਾਨੂੰ। ਤੇ ਅੱਜ ਦਿਖਾਣ ਵੀ ਤਾਂ ਲੱਗੇ ਨਹੀਂ, ਇਹ ਬਲੌਗ ਨਹੀਂ ਤਾਂ ਤੁਹਾਨੂੰ ਦੇਣਾ ਬੂਟਾਂ ਵਾਲਾ ਵੀ ਸਾਡਾ ਪ੍ਰਿੰਸ ਆਇਆ ਵਾ, ਇਹਨੇ ਵੀ ਸ਼ੋਪਿੰਗ ਕਰਨੀ ਹੈ, ਵੀ ਇਹਨੂੰ ਤਾਂ ਲੱਗੇ ਦਿਖਾਣ ਵੀ ਭਾਈ ਦੇਖ ਲੈ ਇੱਧਰ ਇਹੋ ਜਿਹੀਆਂ ਇਹੋ ਜਿਹੀਆਂ ਜੁੱਤੀਆਂ, ਠੀਕ ਨਹੀਂ, ਬੂਟ ਹੈ, ਵੀ ਤੈਨੂੰ ਕਿਹੜਾ ਪਸੰਦ ਆਉਂਦਾ ਇਹਨਾਂ 'ਚ, ਡੋਰਾਂ ਵਾਲੇ ਜਾਂ ਦੂਜੇ?
ਇਹੋ ਜਿਹੀਆਂ ਇਹੋ ਜਿਹੀਆਂ। ਉਹ ਕਹਿੰਦਾ ਮੈਨੂੰ ਦਿਖਾ, ਮੈਂ ਕਿਆ ਪਤਾ ਮੇਰੇ ਮਨ ਨੂੰ ਚੜ ਜਾਵੇ, ਮੈਂ ਵੀ ਲੈ ਲਵਾਂ ਉਹੀ।
ਹਾਂ ਤਾਂ ਹਾਂ, ਤੂੰ ਦੱਸ ਵੀ ਦਈ, ਅਸੀਂ ਲਿਆ ਦੂੰਗੇ। ਤੂੰ ਜਾ ਲਾਇਆ ਚੱਕਰ, ਕਿਸ਼ਤਾਂ ਵੀ ਜ਼ਰੂਰੀ ਹੈ।
ਨਾਪ ਕੌਣ ਪਾਊਗਾ?
ਹਾਂ
ਐਡੇ ਐਡੇ ਪੈਰ ਤਾਂ ਹੈ ਨਹੀਂ ਦੇ।
ਚੱਲ ਕੋਈ ਨਹੀਂ, ਹੁਣ ਪਾ ਕੇ ਪਤਾ ਲੱਗ ਜਾਣਾ। ਲਓ ਜੀ, ਸਭ ਤੋਂ ਪਹਿਲੀ ਆਈਟਮ। ਨਾਲੇ ਇੱਕ ਹੋਰ ਗੱਲ ਹੈ ਮਨਜੀਤ, ਆਪਣੇ ਸਬਸਕ੍ਰਾਈਬਰ ਕਿੰਨਾ ਕਹਿੰਦੇ ਤੇ ਹਨੀ, ਦੇਖ ਲੈ ਅੱਜ ਫਿਰ ਆਪਾਂ ਦਾ ਦੇਖ ਲੈ ਰੂਟ ਨਿਕਲ ਗਿਆ, ਕਿਉਂਕਿ ਉਹ ਵੀਰ ਲੱਗਿਆ ਨਾ ਕੱਲ੍ਹ ਕਹਿਣ।
ਹੋਰ ਜਿਹੜਾ ਜਸਕਰਨ ਦੀ ਹੈ।
ਇਹ Jaskaran ਦੀ ਆ ਬਾਈ, ਦੇਖ ਚੈੱਕ ਕਰ ਫੜ ਕੇ ਯਾਰ ਜੁੱਤੀ ਨੂੰ, ਦੇਖ ਠੀਕ ਹੈ।
ਹੂੰ।
ਇਹ ਆ ਜਾਂਦੀ ਉਹਦੇ ਨਾਲ ਜਿਹੜੀਆਂ ਦੂਜੀਆਂ ਪੈਂਟਾਂ ਏ, ਫਾਲਵਰ ਕਿਆ ਕਹਿੰਦਾ ਤਾ ਤੂੰ?
ਫੋਰਮਲ।
ਹਾਂ, ਉਹਨਾਂ ਗੱਲ ਪੈਂਦੀ ਆ।
ਪੈ ਤਾਂ ਜੀਨ ਗਲੀ ਜਾਂਦੀ।
ਕੋਟ ਪੈਂਟ ਗੈਲ ਵੀ ਪੈਂਦੀ ਜੁੱਤੀ, ਜੀਨ ਗੈਲ ਵੀ ਪਾ ਲੈ ਤਾਂ ਵੀ ਕੋਈ ਪ੍ਰੋਬਲਮ ਨਹੀਂ। ਤੈਨੂੰ ਕਿੱਦਾਂ ਲੱਗਿਆ ਇਹਦਾ ਰੰਗ ਰੂਪ ਸ਼ਕਲ?
ਹਾਂ, ਵਧੀਆ ਹੈ।
ਵਧੀਆ ਡਿਜ਼ਾਈਨ?
ਹਾਂ।
ਹਾਂ ਦੇਖ ਲੈ। ਹੁਣ ਤੁਸੀਂ ਨਾਲ ਇੱਕ ਹੋਰ ਕਰ, ਆਪਾਂ ਪੰਜਾਬ 'ਚ ਰਹਿੰਦੇ ਜ਼ਿਆਦਾਤਰ, ਇੱਧਰ ਦਾ ਸਮਾਨ ਕੱਪੜਾ ਵੀ ਜੁੱਤੀ ਵੀ ਇੱਧਰ ਦਾ ਪਾਏ ਕਰ, ਉੱਧਰ ਦਾ ਨਹੀਂ।
ਹੂੰ।
ਫਿਰ ਉੱਧਰ ਦਾ ਜੇ ਤੂੰ ਉੱਧਰ ਦਾ ਹੀ ਪਾਈ ਗਿਆ ਨਾ, ਤੈਨੂੰ ਇੱਧਰ ਦਾ ਨਹੀਂ ਪਸੰਦ ਆਉਣਾ। ਇਹ ਵੀ ਗੱਲ ਹੈਗੀ ਹੈ, ਇੱਧਰ ਦਾ ਪਾਏ ਕਰ।
ਇਹ Jaskaran ਦੀ।
ਅੱਛਾ।
ਇਹਨੂੰ ਕਰਦੇ ਸਾਈਡ ਪਰ ਹੁਣ। ਇਹ ਹੁਣ ਦੂਈ ਹੋਰ ਕੋਈ ਗੱਲਬਾਤ ਸੁਣਾ ਤੂੰ ਪ੍ਰਿੰਸ ਬੈਠਿਆ ਯਾਰ, ਤੈਂ ਚਾਚੀ ਨੂੰ ਫੋਨ ਕਰ ਲੈਨਾ, ਕਿਆ ਕਹੇ ਕਰਦਾ, ਕੋਈ ਸਲਾਹ ਦਿੰਨਾ।
ਹਾਂ। ਚਾ ਚਾਚੀ ਨੇ ਬੱਕਰੀਆਂ ਨਾਲ ਦੋ ਛੇਲੂ ਨਲਾਤੇ ਆ ਜਿਹੜੇ ਡਿੰਪਲ ਨਾਲ ਦੇ।
ਅੱਛਾ ਲੋ ਜੀ, ਇਹਦੇ ਗੱਲ ਮੂੰਹ ਤੋਂ ਕੱਢੀ ਵੀ ਨਾ ਪੂਰੀ ਹੋਊਗੀ।
ਇਹਦਾ ਉਹੀ ਇਹਨੇ ਮੈਨੂੰ ਐ ਲੱਗਦਾ ਵੀ ਇਹਨੇ ਡਿੰਪਲ ਕੋਲ ਦੋ ਭੇਜ ਗਈ ਹਟੇ।
ਹਾਂ, ਅੱਜ ਵੀ ਮੈਨੂੰ ਕਹੀ ਜਾਂਦਾ ਸਵੇਰ ਦਾ, ਕਹਿੰਦਾ ਭਾਜੀ ਛੇਲੂ ਨਾ ਭੁੱਲੇ ਹੀ। ਮੈਂ ਕਿਆ ਗੱਲ ਕਰੀ ਜਾਂਦਾ, ਮੇਰੇ ਫੇਰ ਯਾਦ ਆਈ ਮਨਜੀਤ। ਕਹਿੰਦਾ ਕਹਿੰਦਾ ਬਾਈ ਆਹ ਗੱਲ ਹੁਣ ਮੇਰੇ ਤੇ ਮੂੰਹ ਤੇ ਨਿਕਲ ਗਈ, ਕੁੜੀ ਨੂੰ ਦੋ ਛੇਲੂ ਦੇਣੇ ਐ।
ਹੂੰ।
ਇਹ ਪਾ ਕੇ ਦੇਖ ਪ੍ਰਿੰਸ, ਇਹ ਜੁੱਤੀ ਤੇਰਾ ਆ ਜਾਣੀ, ਨਾਲੇ ਸਾਈਜ਼ ਪਤਾ ਲੱਗੂ। ਇਹ ਲਿਆਏ ਜੀ, ਇਹ ਮੇਰੇ ਵਾਸਤੇ ਨਾ।
ਨਾ।
ਹਾਂ ਸਾਈਜ਼ ਦੇਖ ਐ ਨਾ ਆਊਗਾ, ਸਮਾਂ ਛੋਟੇ ਹੋਣਗੇ ਤਾਂ ਪੈਰ ਭਾਰੀ ਐ।
ਛੋਟੀ।
ਮੇਰੇ ਬੜੇ
ਪਾ ਲੈ, ਪਾ ਕੇ ਤਾਂ ਦੇਖੂੰ।
ਆਣੇ ਨਹੀਂ।
ਉਹ ਆ ਤਾਂ ਬੂਟ ਤੇਰਾ ਇੰਨਾ ਛੋਟਾ ਏ।
ਨਾ ਬੜਾ।
ਬੜਾ ਉਹ ਉਹ ਡੋਰਾਂ ਵਾਲੇ ਬੂਟਾਂ ਦਾ ਫਰਕ ਹੁੰਦਾ ਮਨਜੀਤ, ਦੇਖਣੇ ਨੂੰ ਛੋਟੇ ਹੁੰਦੇ, ਉਹ ਖੁੱਲੇ ਹੁੰਦੇ ਵਾਲੇ ਦਾ।
ਆਏ ਦੇਖ। ਕਿੰਨੇ ਨੰਬਰ ਆਏ?
ਇਹਦੇ ਪੈਰ ਮੋਟੇ ਐ।
ਕਿੰਨੇ ਨੰਬਰ ਆਏ?
ਯਾ।
ਅੱਠ ਸੱਤ ਸੱਤ ਹੈ ਕਿ ਅੱਠ ਹੈ?
ਸੱਤ।
ਬਿਆਲੀ ਹੈ, ਅੱਠ ਹੈ।
ਹੂੰ।
ਅੱਠ ਹੈ ਨਾ?
ਤੇਰਾ ਨੌ ਆਣਾ ਨੰਬਰ ਨੌ।
ਹਾਂਜੀ, ਨੌ।
ਮੈਂ ਕਢਾ ਕੇ ਦੇਖੀ ਦੀ ਜੁੱਤੀ ਉਹ ਵੀ। ਆਹ ਦੇਖੋ ਤਾਈ ਮੇਰੀ ਉਹ ਭੈਣੋ, ਠੀਕ ਹੈ ਜੀ ਜੁੱਤੀ ਇਹ ਦੇਖ ਲਓ ਜੀ।
ਇਹ ਤਾਂ ਐ ਲੱਗਦਾ ਪਲਾਸਟਿਕ ਦੇ ਹੁੰਦੇ ਹਨਾ।
ਹਾਂ ਨਾ ਠੀਕ, ਫੋਮ ਦੇਖ ਤਾਂ ਵਧੀਆ, ਇਹਦੇ ਨਾਲ ਦੀ ਲਈ ਜੁੱਤੀ, ਜਚੂਗੀ ਬਹੁਤ।
ਹਾਂ। ਹੂੰ।
ਚੱਲ ਇਹਨੂੰ ਮੈਂ ਰੱਖ ਦੇ ਪਾ ਕੇ।
ਬਾਅਦ ਚ ਪਾਈ ਜਾਉਂਗੇ, ਅਸੀਂ ਤਾਂ ਜਾਣਾ ਬਾਈ, ਪ੍ਰਿੰਸ ਨੇ ਵੀ ਜਾਣਾ, ਮੈਂ ਵੀ ਜਾਣਾ। ਅੱਧੇ ਘੰਟੇ ਦਾ ਕੰਮ ਹੈ, ਦਸ ਵੱਜ ਗਏ, ਮੈਂ ਗਿਆਰਾਂ ਵਜੇ ਤੁਰਨਾ ਤਾਂ ਅੱਜ ਬਾਰਾਂ ਤੁਰ ਹੋਊਗਾ। ਉੱਧਰ ਫਿਰ ਦੋ ਵਜੇ ਚਾਚੀ ਚਾਚੀ ਕਹਿ ਰਹੀ ਸੀ, ਕਹਿੰਦੀ ਤੁਰ ਪਿਆ ਸਵੇਰੇ।
ਇਹ Jaskaran ਨੂੰ Jaskaran ਨੂੰ ਬੂਟ ਹਰ ਜੁੱਤੀ ਤੋਂ ਇਹ ਚੀਜ਼ਾਂ ਲਿਆਂਤੀ ਦੀਆਂ ਸੀਗੀਆਂ, ਕਿਉਂਕਿ ਇਹਦੇ ਪਿਛਲੇ ਸਾਲ ਲੈ ਕੇ ਆਏ ਜ਼ਰੂਰ ਸੀਗੇ, ਪਰ ਹੁਣ ਆਉਂਦੇ ਨਹੀਂ ਜੇ ਅਸੀਂ ਕਿਆ ਕਰੀਏ ਹੁਣ।
ਹਾਂਜੀ। ਹੂੰ ਇੱਕ ਹੋਰ ਦੇਖਿਆ ਤੈਂ, ਜਿਹੜੀ ਜੁੱਤੀ ਹੁੰਦੀ ਦੂਜੀ, ਉਹਦੇ 'ਚ ਹਰ ਬੂਟਾਂ ਵਾਲੇ 'ਚ ਡੋਰਾਂ ਵਾਲੇ 'ਚ ਫਰਕ ਹੁੰਦਾ ਪੈਰ ਦਾ, ਨੰਬਰ ਦਾ ਵੀ। ਮੇਰੇ ਵਾਲੇ ਪਾ ਕੇ ਦੇਖੀ ਡੋਰਾਂ ਵਾਲੇ ਵੀ ਤੇਰਾ ਉਹ ਆਂਦਾ, ਫਿਰ ਨੰਬਰ ਪਤਾ ਲੱਗ ਜਾਣਾ।
ਆਉਂਦੇ ਇਹਨਾਂ ਨੇ।
ਠੀਕ ਹੈ, ਇਹ ਦੇਖ ਤਾਂ ਬੂਟ ਠੀਕ ਹੈ।
ਹਾਂ, ਇਹ ਵਧੀਆ ਹੈ।
ਬਾ ਤੈਨੂੰ ਫਿਰ ਕਰਾਲੀ ਤੇ ਹੀ ਦਵਾਨਾ ਮੈਂ। ਕਿੰਨੇ ਦੇ ਪਤਾ ਇਹ?
ਕਿੰਨੇ ਦੇ?
ਇਹ ਸੱਤ ਕੁ ਸੌ ਦੇ ਹੋਣਗੇ, ਲੈਸ ਕਰਕੇ ਛੇ ਸੌ ਨੂੰ ਬੈਠਿਆ ਵਾ, ਸਾਢੇ ਪੰਜ ਸੌ ਨੂੰ ਜੋੜਾ।
ਆ ਚੱਪਲ ਤਾਂ ਤੇਰੀ ਹੈ।
ਆਹ ਦੇਖ, ਇਹ ਚੱਪਲਾਂ ਲਿਆਏ ਘਰਾਂ ਵਾਸਤੇ ਆਪਾਂ।
ਤਾਂ ਹੁਣ ਪਾ ਕੇ ਨਹੀਂ ਘਰੇ।
ਹਾਂ ਦੇ ਦੀ। ਚੱਲ ਅੱਜ ਗੱਡੀ 'ਚ ਆਹੀ, ਮੈਂ ਹਿਮਾਚਲ ਨੂੰ ਐਹੀਂ ਜਾਣਾ ਸਿੰਪਲ ਏ। ਹਾਂ ਹਾਂ
ਉੱਥੇ ਠੰਡ ਹੈ।
ਠੰਡ ਆ।
ਹੈਂ, ਚੱਲ ਕੋਈ ਨਹੀਂ, ਜੁੱਤੀ ਵੀ ਰੱਖ ਲੈਣੀ ਮੈਂ ਵਿੱਚ, ਨਹੀਂ ਚੱਪਲ।
ਹਾਂ।
ਮੈਂ ਬੂਟ ਪਾ ਕੇ ਡਰਾਈਵਿੰਗ ਘੱਟੇ ਕਰਦਾ।
ਖਾਸ ਕਰਕੇ ਤਾਂ ਚੱਪਲ ਪਾ ਕੇ ਮਨਾ ਹੈ ਡਰਾਈਵਿੰਗ ਕਰਨੀ।
ਅੱਛਾ, ਜੁੱਤੀ ਉਹ ਪਾਉਂਗੇ, ਚਲੋ ਕੋਈ ਨਹੀਂ।
ਹਾਂ
ਹਾਂ, ਕਈ ਵਾਰ ਪੈਡਲ ਬਾਈ ਫਸ ਜਾਂਦਾ, ਆਪਾਂ ਚੱਪਲ ਚੁੱਪਲ ਹੋ ਜਾਂਦੀ ਚੱਕਰ। ਮਨਜੀਤ ਦੀ ਜੁੱਤੀ ਆਈ ਓ ਨਹੀਂ ਕੋਈ ਹਨਾ, ਮਨਜੀਤ ਨੂੰ ਦਵਾਈ ਵੀ ਨਹੀਂ ਹੈ ਬਾਈ ਆਪਾਂ ਨੇ ਪ੍ਰਿੰਸ। ਹਾਂ, ਇਹ ਪਤਾ ਬਹੁਤ ਪਈਆਂ, ਜਿੰਨੇ ਦੋਏ ਲੰਬਾਰੀਆਂ ਦੇ ਥੱਲੇ ਵਾਲੇ ਬਾਕਸ ਖੁੱਲ੍ਹਦੇ ਨਾ, ਮਨਜੀਤ ਦੀਆਂ ਜੁੱਤੀਆਂ ਆਉਣ।
ਹਾਂ ਹਾਂ ਮੈਂ ਕਹਿੰਦੀ ਅੱਠ ਦਸ ਪਈਆਂ ਮੇਰੇ ਪਤਾ।
ਹੂੰ ਤੇ ਲਓ ਜੀ, ਕਈ ਆਪਣੇ ਸਬਸਕ੍ਰਾਈਬਰ ਐਂ ਵੀ ਕਹਿ ਰਹੇ ਤੇ ਮੈਨੂੰ ਪੁੱਛ ਰਹੇ ਤੇ ਕਹਿੰਦੇ ਬਈ ਤੁਸੀਂ ਕਿਹਾ ਤਾਂ ਵੀ ਚਾਚੀ ਉਹਨੇ ਤੁਹਾਡੇ ਕੋਲ ਆਏ ਹੀ ਨਹੀਂ, ਤੀਹ ਤਰੀਕ ਨੂੰ ਆਉਣਾ ਤਾਂ ਜੀ ਉਹਨਾਂ ਨੇ। ਉਹ ਐਂ ਤਾਂ ਵੀ ਇੱਕ ਫੇਸ਼ੀਅਲ ਇੱਧਰ ਹੋਇਆ ਉਹਦਾ, ਜੇ ਫੇਸ਼ੀਅਲ ਕਰਾਉਣਾ ਤਾਂ ਫਿਰ ਡਿੰਪਲ ਨੇ ਵੀ ਆਉਣਾ ਤਾਂ, ਪਰ ਉਹਨਾਂ ਨੰਬਰ ਪੁੱਛ ਲਿਆ, ਉੱਧਰ ਹੀ ਕਰਾ ਤੇ ਵਧੀਆ ਹੋ ਗਿਆ ਜੀ। ਤੇ ਲਓ ਜੀ, ਅੱਜ ਜਿੰਨੇ ਵੀ ਤੁਹਾਡੀਆਂ ਦੁਆਵਾਂ ਤੀਆਂ ਵੀ ਹਾਂ ਚਾਚੀ ਆ ਜਾਵੇ ਜਾਂ ਬਿੰਦਰ ਪਹਾੜ 'ਚ ਚਲੇ ਜਾਵੇ, ਉਹ ਲਓ ਜੀ ਅੱਜ ਪੂਰੀਆਂ ਹੋ ਰਹੀਆਂ। ਆਪਾਂ ਜਾ ਰਹੇ ਅੱਜ ਹਿਮਾਚਲ ਚਾਚੀ ਉਹਨਾਂ ਨੂੰ ਲੈਣ।
ਇਹ ਹੈਗੀ ਜੀ ਮੇਰੀ।
ਜਾ ਮੈਂ ਹੀ ਰਿਹਾ ਇਕੱਲਾ। ਲਓ ਮੇਰੀ ਉਹ ਭੈਣ
ਇਸ ਵਾਰੀ ਮੈਂ ਲੈ ਕੇ ਆਈ ਹਾਂ ਥੋੜੀ ਜਿਹੀ ਹੀਲ, ਨਹੀਂ ਤਾਂ ਮੈਂ ਸਿੰਪਲ ਪਾ ਪਾ ਕੇ ਅੱਕ ਗਈ।
ਆ ਤਾਂ ਹੋਰੇ ਕਹਿ ਰਹੀ ਤੀ ਪ੍ਰਿੰਸ, ਕਹਿੰਦੀ ਮੈਂ ਹੀਲ ਤੇਰੇ ਕਰਕੇ ਨਹੀਂ ਪਾਉਂਦੀ, ਲੈ ਮੇਰੇ ਪਰ ਮੜਤਿਆ ਸਾਰਾ ਕੁਛ। ਪੁੱਛੀ ਇਹਨੂੰ ਕਾਤੇ ਬਾਈ, ਕਹਿੰਦੀ ਮੇਰਾ ਕੱਦ ਤੇਰੇ ਨਾਲੋਂ ਹੁਣ ਵੀ ਵੱਡਾ ਏ, ਜੇ ਮੈਂ ਹੀਲ ਵਾਲੀ ਪਾ ਲਈ ਮੈਂ ਤੇਰੇ ਤੇ ਬਹੁਤ ਵੱਡੀ ਲੱਗੂ। ਲੈ
ਹਾਂ, ਫਿਰ ਮੇਰਾ ਹੋਰ ਉੱਚੀ ਹੋ ਜਾਣਾ।
ਜੁੱਤੀ ਦੇ ਜੁੱਤੀ ਦੇਖਿਓ ਜੀ, ਦੱਸਿਓ ਜ਼ਰੂਰ, ਐਂ ਕਰਕੇ ਦਿਖਾ, ਕਿਉਂਕਿ ਮੇਰੀ ਭੈਣਾਂ ਨੂੰ ਇਹ ਹੁੰਦਾ ਕੱਪੜੇ ਤੇ ਜੁੱਤੀਆਂ ਦਾ ਰੰਗ ਰੁੰਗ ਵੀ ਕਿੱਦਾਂ ਦੀ ਜੁੱਤੀ, ਡਿਜ਼ਾਈਨ
ਇੱਕ ਹੈ ਤੀ ਇੱਥੇ ਨਾ ਦਸ ਉਹ ਲੱਗੀ ਵੀ ਤੀ।
ਕੱਟ ਜ਼ਿਆਦਾ।
ਨਾ ਨਾ, ਉਹ ਲਾਈ ਵੀ ਤੀ, ਦਸੀ ਜੀ ਲਾਈ ਵੀ ਸੀਗੀ।
ਹਾਂ, ਅੱਛਾ, ਹੂੰ
ਐਵੇਂ ਕਰਕੇ ਬਹੁਤ ਸੋਹਣੀ, ਉਹਦੇ ਪਰ ਸਟੋਨ ਉਹ ਲੱਗੇ ਹੋਏ ਸੀਗੇ।
ਹੂੰ
ਫਿਰ ਉਹ ਉਹ ਜੁੱਤੀ ਵਿੱਚ ਮੇਰਾ ਨਾਪ ਨਹੀਂ ਮਿਲਿਆ, ਇਹੀ ਮਿਲੀ ਹੈ।
ਹੂੰ ਲਓ ਜੀ, ਜੇ ਹੁਣ ਸ਼ੋਪਿੰਗ ਕਰਦੇ ਆ ਪ੍ਰਿੰਸ, ਆਪਾਂ ਨਹੀਂ ਇਹਨਾਂ ਨੂੰ ਕਹਿੰਦੇ ਵੀ ਆਹ ਚੀਜ਼ ਲੈ ਨਾ।
ਇਹ ਹੀਲ ਵਾਲਾ ਚੱਕਰ ਪਤਾ ਕਿਆ, ਹੀਲ ਵਾਲੀ ਦਾ ਹੀਲ ਵਾਲਾ ਤਾਂ ਨਹੀਂ ਲੈਂਦੇ ਵੀ ਇਹਨੇ ਭਾਰ ਨਹੀਂ ਚੱਲਣਾ ਹੀਲਾਂ ਨੂੰ ਸਾਡਾ।
ਹਾਂ ਹਾਂ ਹਾਂ, ਦੱਸ ਦੱਸ ਬਾਈ ਦੱਸ, ਸੁਣਿਓ ਜੀ। ਇਹ ਵੀ ਹੋ ਜਾਂਦਾ।
ਮੇਰੇ ਨਾਲੋਂ ਮੋਟੀਆਂ ਮੋਟੀਆਂ ਹੀਲਾਂ ਪਾਈ ਫਿਰਦੀਆਂ, ਮੈਂ ਤਾਂ ਤੇਰੇ ਭਾਜੀ ਕਰਕੇ ਨਹੀਂ ਪਾਉਂਦੀ ਇੱਕ।
ਹਾਂ ਹਾਂ, ਲੈ ਨਹੀਂ ਜੇ ਹੀਲ ਵਾਲੀ ਪਾ ਲੂਗੀ।
ਹਾਂ,
ਓਹੋ ਬਾਈ ਪ੍ਰਿੰਸ, ਗੱਲ ਤੇਰੇ ਵਾਲੀ ਉਹ ਲੱਗ ਰਹੀ ਮੈਨੂੰ।
ਟੈਲਾਂ ਟੁੱਟ ਟੈਲਾਂ ਟੁੱਟ ਜਾਣੀ ਹੈਗੀ।
ਹਾਂ ਨਹੀਂ ਨਹੀਂ, ਵੀ ਜੇ ਮੇਰੇ ਗੱਲ ਤੁਰੂਗੀ ਮਾੜਾ ਮੋਟਾ, ਜੇ ਗਿਰ ਗਈ ਕਿਤੇ ਕਿਤੇ ਮੇਰੇ ਪਰੇ ਨਾ ਆ ਗਿਰਿਆ ਹੈ ਤਾਂ ਨਹੀਂ ਪਾਉਂਦੀ ਹੈ ਵੀ। ਇਹਦਾ ਕਾਰਨ ਤਾਂ ਆਹੀ ਬਣਦਾ ਹੈ ਨੀ ਵੀ ਕਿਤੇ ਜਿਕਣਾ ਪਹਾੜ ਪੂੜ ਚ ਨੂੰ ਜਾਂਦੇ, ਉੱਥੇ ਹੀਲ ਵਾਲੀ ਕਿਤੇ ਮੇਰੇ ਪਰੇ ਗਿਰ ਜਾਵੇ।
ਪਹਿਲਾਂ ਪਾ ਲਈ ਮੈਂ ਹੀਲ ਵਾਲੀ ਪਾ ਕੇ ਨਾ ਪੱਥਰਾਂ ਨੂੰ ਪੱਥਰਾਂ ਪਰ ਨੂੰ ਵੀ ਰੱਖੇ
ਪੁੱਛੀ ਮਾੜਾ, ਕਹਦੇ ਗਾਹਾਂ ਰੋਡ ਰੂਲਰ ਹੈ, ਐ ਗਿਰ ਜੂ ਤਾਂ।
ਆ ਦੇ।
ਪਾਈ ਵੀ ਦਿਖਾ ਬਾਈ ਕਿੱਦਾਂ। ਲਓ ਜੀ ਕਰੋ ਚੈੱਕ।
ਘਰ ਵਾਲੇ ਸੂਟ ਗੱਲ ਤਾਂ ਨਹੀਂ ਜਚਣੀ।
ਨਾ ਜੱਚਦੀ ਹੈ ਜੁੱਤੀ, ਐਂ ਕਰ ਲੰਬਾ ਪੈਰ, ਜੱਚਦੀ ਹੈ, ਇੱਧਰ ਨੂੰ ਪੈਰ ਕਰ। ਹਾਂ ਲਓ ਜੀ ਮੇਰੀ ਭੈਣੋ, ਤਾਂ ਹੀ ਚਮਕ ਆ ਰਹੀ, ਸੀਸੇ ਬਹੁਤ ਲੱਗੇ, ਮੋਤੀ ਜਿਹੇ ਲੱਗੇ ਵਿਚਾਰੇ ਪਾਸੇ।
ਮੋਤੀ ਕਿੱਥੇ?
ਚਮਕ ਜੀ ਵਾਲਾ ਤਾਂ ਹੈ ਕੁਛ ਨਾ ਕੁਛ ਉਹਦੇ ਚਮਕ ਰਿਹਾ, ਸ਼ਾਈਨਿੰਗ ਹੈ ਜੀ, ਪਾਰਟੀ ਵੇਅਰ ਜੀ ਜੁੱਤੀ ਹੈ। ਐਤਕੀ ਸੂਟ ਵੀ ਪ੍ਰਿੰਸ ਇਹ ਇਹੋ ਜਿਹੀ ਲੈ ਰਹੀ ਆ। ਪ੍ਰਿੰਸ ਨੂੰ ਦਿਖਾ ਤੇ ਡਿੰਪਲ ਦਾ ਸੂਟ, ਚੱਲ ਫੇਰ ਦਿਖਾਉਂਗੇ ਜਦ ਦੁਬਾਰਾ ਆਊਗਾ।
ਬਾਕੀ ਬਾਈ ਗੱਲ ਆਹ ਗੌਰ ਰੱਖਣੀ ਤੈਂ, ਐ ਨਾ ਸੋਚੀ ਆਪਣੇ ਚੱਕਰ ਹਿਸਾਬ ਗਏ ਲਾਈ ਕਿੱਥੇ ਦੇ ਲਾਣੇ ਐ।
ਉਹ ਤਾਂ ਮੈਨੂੰ ਪਹਿਲਾਂ ਹੀ ਚਾਰ ਪੰਜ ਵਾਰੀ, ਹਾਂ, ਮੈਂ ਕਿਹਾ ਮੇਲ ਤੇ ਇੱਕ ਦਿਨ ਪਹਿਲਾਂ ਘਰਾਂ ਹੋਣਾ ਚਾਹੀਦਾ ਹੈ।
ਚਿੱਠੀ ਪਰ ਤਾਂ ਚੱਲ ਚਾਚੇ ਨਾਲ ਆ ਜਾਣਾ, ਚਾਚੀ ਹੋ ਗਏ, ਉਹਨਾਂ ਦਾ ਫਰਜ਼ ਐ। ਹਾਂ, ਤੇ ਗੱਲਬਾਤ ਇਹ ਹੈ ਬਾਈ, ਮੇਲ ਤੇ ਦੋ ਦਿਨ ਪਹਿਲਾਂ ਆਪਣੇ ਚੱਕਰ ਬੰਦ, ਕੋਈ ਨਹੀਂ ਭਰਨਾ, ਠੀਕ ਨੀ?
ਹੂੰ ਬਸ।
ਤੇ ਬਾਕੀ ਚਾਚੀ ਨੂੰ ਕਰਤੇ ਤਾਂ ਫੋਨ, ਮੈਂ ਨਹੀਂ ਬਾਈ ਆਹ ਗੱਲ ਕਹਿ ਸਕਦਾ, ਕਹਿ ਮੇਤੇ ਮੂੰਹ ਤੇ ਨਿਕਲ ਗਿਆ, ਕਿਆ ਕਹੂੰਗਾ ਵੀ ਹੁਣ ਗੱਲ ਮੂੰਹ ਤੇ ਨਿਕਲ ਗਈ ਭਾਈ, ਪੂਰੀ ਤਾਂ ਹੋਣੀ ਚਾਹੀਦੀ।
ਨਾ, ਉਹਨਾਂ ਨੇ ਆਪੇ ਪਾ ਲੈਣੇ ਡਿੱਗੀ ਮਾ।
ਅੱਛਾ, ਡਿੱਗੀ 'ਚ ਪਾ ਦੇਣੇ ਦੋ ਛੇਲੂ ਹੈਂ, ਐ ਨਾਲ ਆਏ ਨੂੰ ਵੇ।
ਹਾਂ। ਹਾਂ, ਕੱਪੜੇ ਪਵਾਤੇ ਇਹਨਾਂ ਨੂੰ ਵੀ ਸ਼ੌਪਿੰਗ ਕਰਵਾ।
ਠੀਕ ਹੈ ਫਿਰ ਤਾਂ। ਪ੍ਰਿੰਸ ਅਰੇ ਮਨਜੀਤ ਕਿਆ ਕਹਿ ਰਹੀ?
ਮੈਂ ਦੱਸਿਓ ਜ਼ਰੂਰ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ ਬੋ ਮੇਰੀ ਜੁੱਤੀ ਹਰ
ਹਾਂ
ਉਹ ਬੰਦੇ ਬਾਈ ਪਹੁੰਚੇ ਵੇ ਨਾ ਜਿਹੜਾ
ਬੂਟ।
ਹਾਂ, ਤੇ ਚੱਪਲਾਂ ਕੱਢੀਆਂ ਜੀ, ਚੱਪਲਾਂ ਲਓ ਜੀ, ਇੱਕ ਇੱਕ
ਨੰਬਰ ਲਿਆ ਤਾਂ ਸਾਨੂੰ
ਚੱਪਲਾਂ
ਸੈੱਟ ਚੱਪਲਾਂ ਦਾ ਵੀ ਦਵਾ ਤੇ। ਮਨਜੀਤ ਦੀਆਂ ਚੱਪਲਾਂ ਬਹੁਤ ਘੈਂਟ ਆ ਜੀ, ਦੇਖਣੀਆਂ ਜੀ ਤੁਸੀਂ ਤਾਂ ਬਾਈ। ਮਨਜੀਤ ਦਿਖਾ ਬਾਈ ਸਾਨੂੰ ਚੱਪਲਾਂ ਦਿਖਾ।
ਉਹ ਬੰਦੇ ਨੂੰ ਫੋਨ ਕਰਨਾ
ਉਹ ਤਾਂ ਮੈਂ
ਹੈਂ
ਤਾਂ ਉਹ ਆ।
ਰੱਖਦੀ ਹਾਂ।
ਨਾ ਬਾਈ ਦਿਖਾ, ਬਾਈ ਦਿਖਾ ਦਿਖਾ, ਮਜ਼ਾਕ ਨਹੀਂ ਜੀ ਕਰਦਾ।
ਚੱਪਲਾਂ ਦਾ ਕਿਆ ਦਿਖਾਉਣਾ ਮੈਨੂੰ ਐ ਦੱਸੋ ਪਹਿਲਾਂ।
ਨਹੀਂ ਚੱਪਲਾਂ ਮੈਂ ਤਾਂ ਕਹਿਣਾ ਵੀ ਇੰਨੀਆਂ ਸੋਹਣੀਆਂ ਚੱਪਲਾਂ, ਗੱਲੇ ਛੱਡ ਦੋ, ਕਲਰ ਤਾਂ ਬਲੈਕ ਵਾਈਟ ਹੈ ਪਰ ਵਧੀਆ ਲੱਗੀਆਂ। ਮਨਜੀਤ ਦੇਖ ਰਹੀ ਤੀ, ਕਹਿੰਦੀ ਦੇਖ ਤਾਂ ਮਬਿੰਦਰ, ਮਹਾ ਬਈ ਇਹ ਲੈ ਲੈ। ਔਰ ਅੱਜ ਮੈਂ ਬਾਹਰ ਪਈਆਂ ਦੇਖੀਆਂ, ਇਹ ਨੀਚੇ ਪਈਆਂ ਤੀਆਂ ਜੀ, ਕੱਢ ਕੇ ਇਹਨਾਂ ਰੱਖੀ ਵੀ ਹੁਣ ਤਾਂ ਦਈਆਂ ਇਹਨਾਂ ਕਿਤੇ ਸੈੱਟ ਕਰ ਉਹ, ਪਰ ਬਹੁਤ ਵਧੀਆ ਤੀਆਂ ਜੀ, ਕਲਰ ਇਹ ਬਹੁਤ ਵਧੀਆ ਲੱਗਿਆ ਮੈਨੂੰ। ਉਹ ਵੀ ਦਿਖਾ ਦੇ ਮਨਜੀਤ। ਜਦ ਤਾਂ ਮੇਰੀਆਂ ਚੱਪਲਾਂ ਦਿਖਾਤੀਆਂ, ਹੁਣ ਬਰਾਬਰ ਦਾ ਕੰਮ ਚੱਲੂ।
ਪਹਿਲਾਂ ਤਾਂ ਚੱਪਲਾਂ ਤਾਂ ਘਰਾਂ ਪਾਣੇ ਨੂੰ ਲਿਆਣੀਆਂ ਹੀ ਐ।
ਹਾਂ ਨਾ ਊਂ ਮੈਂ ਗੱਲ ਕਰ ਰਿਹਾ ਵੀ ਦੇਖਿਓ ਜੀ ਕਰਾਲੀ ਦੀ ਸ਼ੋਪਿੰਗ, ਕਰਾਲੀ ਕਿੰਨੀ ਸੋਹਣੇ ਚੱਪਲਾਂ ਬੂਟ ਮਿਲਦੇ ਆ, ਜੁੱਤੀਆਂ ਬਹੁਤ ਸੋਹਣੀਆਂ ਮਿਲਦੀਆਂ। ਇਹ ਬਾਹਾਮਾਸ ਚ ਹੈ ਇਹ, ਮੇਰੀਆਂ
ਹੂੰ।
ਕਲਰ ਐਤਕੀ ਆਪਾਂ ਨੇ ਇਹ ਲਿਆ ਜੀ, ਬਾਕੀ ਦੇਖੋ ਹੁਣ ਕਿਆ ਬਣੂ। ਫੇਰ ਪ੍ਰਿੰਸ ਤੈਂ ਜੇ ਕੋਈ ਸ਼ੋਪਿੰਗ ਤਾਂ ਨਹੀਂ ਕਰੀ ਬਾਈ?
ਨਾ ਹਜੇ।
ਯਾਰ ਐ ਨਾ ਕਰ, ਜ਼ਿਆਦਾ ਨਹੀਂ, ਇੱਕ ਇੱਕ ਸੈੱਟ ਦੀ ਤਾਂ ਕਰ ਲੈਂਦਾ ਇਸ ਗੇੜੇ 'ਚ। ਜੇ ਤੂੰ ਕੱਲ੍ਹ ਦਿਨ 'ਚ ਚਾਹੇ ਸ਼ਾਮ ਨੂੰ ਚਾਹੇ ਅੱਜ
ਮੈਂ ਕੱਲ ਜੇ ਇੱਕ ਕੱਲ ਪਰਸੋਂ ਦੇ ਬਾਅਦ ਵਿਹਲਾ ਹੋ ਜਾਣਾ ਮੈਂ।
ਇੱਕ ਚੱਕਰ ਲਾ ਕੇ ਨਾ ਤੂੰ ਇੱਧਰ ਨੂੰ ਆਈ, ਤੈਨੂੰ ਜ਼ਿਆਦਾ ਨਹੀਂ ਇੱਕ ਇੱਕ ਸੈੱਟ ਦਾ ਤਾਂ ਕਰੀਏ।
ਹੂੰ। ਹੂੰ।
ਇੱਕ ਲੈਣਾ ਜੁੱਤੀਆਂ ਦਾ ਜੋੜਾ, ਇੱਕ ਪੈਂਟ ਕਮੀਜ਼। ਆਹ ਦੇਖੋ ਜੀ, ਮੈਂ ਤੁਹਾਨੂੰ ਮਜ਼ਾਕ ਥੋੜ੍ਹਾ ਕਰਿਆ, ਕੱਢ ਕੇ ਦਿਖਾ ਬਈ ਚੱਪਲ, ਦੇਖੋ ਕਿੰਨੀ ਸੋਹਣੀਆਂ ਲੱਗਦੀਆਂ ਹੈ ਜੀ। ਦੱਸਿਓ ਜੀ ਮਨਜੀਤ ਦੀਆਂ ਚੱਪਲਾਂ ਕਿੱਦਾਂ, ਮੈਨੂੰ ਬਹੁਤ ਸੋਹਣੀਆਂ ਲੱਗਿਆ ਕਲਰ ਇਹ ਉੱਦਾਂ, ਮੈਂ ਤਾਂ ਹੀ ਕਿਹਾ ਵੀ।
ਭਾਈ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਵਾਂ, ਬਿੰਦਰ ਸਿੰਘ ਨੂੰ ਤੇ ਹਨਾ ਚੱਪਲਾਂ ਹੋਈਆਂ ਦੀ, ਇਹ ਜੁੱਤੀਆਂ ਹੋਈਆਂ, ਇਹ ਬਹੁਤ ਪਸੰਦ ਆਉਂਦੀਆਂ।
ਹੂੰ ਹੂੰ
ਇਹਦਾ ਪੈਰਾਂ ਮਾ ਪਾ ਪਾ ਕੇ ਵੀ ਦੇਖਦੇ ਅਸੀਂ, ਮੇਰੀ ਚੱਪਲਾਂ ਆ ਜੁੱਤੀਆਂ ਪਾ ਪਾ ਕੇ ਸ਼ੌਂਕ ਪੂਰਾ ਕਰੀ ਜਾਂਦੇ ਆ।
ਨਹੀਂ ਇੱਕ ਹੋਰ ਵੀ ਹੈ ਜੀ।
ਦੇਖੀ ਕੁਛ ਵੀ ਮੇਰੇ ਪੈਰ ਚਿੱਟੇ ਐ, ਮੇਰੇ ਪੈਰਾਂ 'ਚ ਸੋਹਣੀ ਲੱਗਦੀ। ਦੇਖੀ ਐਨੀ ਸੋਹਣੀ ਜੁੱਤੀ ਹੁੰਦੀ ਤੁਹਾਡੀਆਂ, ਸਾਡੀਆਂ ਕਾਹਤੇ ਨਹੀਂ ਹੁੰਦੀਆਂ।
ਬਾਕੀ ਬਾਈ ਸਾਡੇ ਨੈਣ ਨਕਸ਼ ਵੀ ਤਿੱਖੇ ਹੈ, ਗੱਲ ਤਾਂ ਇਹ ਹੈ। ਤੇ ਗੱਲਬਾਤ ਐਂ ਜੀ, ਇਹ ਇਹ ਸੱਚਾਈ ਹੈ ਪ੍ਰਿੰਸ, ਅੱਜ ਤੋਂ ਪਹਿਲਾਂ ਦੀ ਗੱਲ ਕਰ ਦੱਸਦਾ ਮੈਂ ਤੈਨੂੰ, ਪੰਜ ਸੱਤ ਸਾਲ ਪਹਿਲਾਂ ਦੀ, ਜੇ ਮੈਂ ਘਰਾਂ ਹੁੰਦਾ ਵੀ ਤਾਂ ਨਾ, ਹੁਣ ਤਾਂ ਇਕੱਲੇ ਕਰਕੇ ਮੈਨੂੰ ਮੇਰੀ ਰੇਲ ਬਣੀ ਵੀ ਹੈ, ਕਦੇ ਕਰਨ ਨੂੰ ਲੈ ਕੇ ਜਾਂ ਕਦੇ ਕੁਛ ਕਰੋ।
ਤਾਂ ਮੈਂ ਨਹੀਂ ਕਦੇ ਵੀ ਸੋਚਿਆ ਇਹ ਗੱਲ। ਇਹਦੀ ਜੁੱਤੀਆਂ ਨਾ ਜਿੱਕਣਾ ਉਹ ਸਿੰਪਲ ਜੁੱਤੀਆਂ ਚੱਪਲਾਂ ਵਰਗੀਆਂ ਕੁਛ ਵੀ ਹੈ, ਮੈਂ ਪਾ ਕੇ ਹੀ ਆਪਣੇ ਘਰਾਂ ਵੀ ਜਾ ਜਾਂਦਾ ਉੱਧਰ, ਮੈਂ ਹੀ ਘੁੰਮਦਾ ਤਾਂ ਪਾ ਕੇ ਪੁੱਛ ਲੈ।
ਮੈਨੂੰ ਇਹੋ ਜਿਹੀ ਚੱਪਲਾਂ ਪਸੰਦ ਹੈ।
ਮਨਜੀਤ ਨੂੰ ਇਹ ਚੱਪਲਾਂ ਮੇਰੇ ਵਾਲੀਆਂ, ਚੱਲ ਬਦਲ ਲੈਂਦੇ ਫਿਰ, ਪਰ ਮੈਂ ਤੇ ਪਾ ਲੂੰਗਾ ਮੈਂ ਇਹ, ਪਰ ਔਖਾ ਹੋ ਜਾਣਾ, ਪਰ ਨਹੀਂ ਚੱਲ ਜਾਣੀਆਂ। ਪਰ ਥੋੜ੍ਹਾ ਕਹਿੰਦਾ ਨੈਣ ਨਕਸ਼ ਜਿਹਾ ਬਦਲਿਆ ਵਾ ਚੱਪਲਾਂ ਦਾ, ਵੀ ਇਹ ਲੇਡੀਜ਼ ਹੈ ਉਹ ਜੈਂਟਸ ਹੈ, ਆਹ ਫਰਕ ਹੈ ਹੈਗਾ।
ਹਾਂ, ਫਰਕ ਹੁੰਦਾ, ਤਾਂ ਕਰਕੇ ਹੀ ਇਹ ਫੜਦੀ ਨਹੀਂ ਮੈਨੂੰ। ਵੈਸੇ ਇਹ ਮੋਟੀ ਲੱਸੀ ਵਾਲੀ ਬਹੁਤ ਠੀਕ ਸੋਹਣੀ ਲੱਗਦੀ।
ਹਾਂ ਬਾਕੀ ਇੱਕ ਗੱਲ ਐਂ ਵੀ ਹੈ, ਪਤਾ ਕਿਆ ਚੱਕਰ ਹੈ ਸਾਡਾ ਉਰੇ ਨਾ, ਇਹ ਬਾਥਰੂਮ ਦੀਆਂ ਟਾਈਲਾਂ ਕੁਛ ਦੋ ਕੁ ਪੱਟ ਵੀ ਹੋ ਗਈਆਂ ਜਿੱਥੇ ਚੜ੍ਹਦੇ, ਕੁਛ ਨਾ ਇੱਥੇ ਇਹ ਸਲਿੱਪ ਲੱਗ ਗਈਆਂ ਕਰਨ ਚੱਪਲਾਂ ਜਿਹੜੀਆਂ ਲਈਆਂ ਨੂੰ ਟਾਈਮ ਹੋ ਗਿਆ ਪ੍ਰਿੰਸ। ਬਾਕੀ ਮਨਜੀਤ ਮੈਂ ਇੱਕ ਤੈਨੂੰ ਗੱਲ ਦੱਸਦਾ, ਮੇਰੀ ਗੱਲ ਕਹੀ ਵੀ ਯਾਦ ਰੱਖੀ, ਇੱਕ ਚਾਚੇ ਦਾ ਪੰਗਾ ਪੈਣਾ ਕੱਪੜਿਆਂ ਦਾ, ਚੱਲ ਉਹਦਾ ਤਾਂ ਉੱਧਰ ਚਾਚੀ ਨੇ ਖਿੱਚ ਦੇਣਾ ਕੰਮ, ਪ੍ਰਿੰਸ ਸਾਰਾ ਇਹਨਾਂ ਦਾ ਪੈਣਾ। ਇਹ ਹੁਣ ਅਜੇ ਐਂ ਵੀ ਚੱਕਰ ਲਾਈਏ, ਕਿਸ਼ਤਾਂ ਕੱਢੀਏ, ਉਹਨਾਂ ਦੇ ਪਿੱਛਾਂ ਪਏ ਵੇ। ਪਰ ਇੱਕ ਇੱਕ ਦੇਖ ਲਓ ਬਈ, ਕੰਮ ਵੀ ਜ਼ਰੂਰੀ, ਪਰ ਕੰਮ ਕਰਦੇ ਆ। ਦੇਖ ਲਓ ਜੀ ਚਾਚੇ ਦਾ ਕਿੰਨਾ ਚੱਕਰ ਪੈ ਗਿਆ ਤਾਂ ਚਾਚਾ ਜੇ ਹੁਣ ਠੀਕ ਠਾਕ ਹੈ ਨਾ, ਤੰਦਰੁਸਤ ਹੈ, ਪਰ ਉਹ ਘਰਾਂ ਨਹੀਂ ਬੈਠ ਸਕਦਾ। ਦੇਖ ਲਓ ਗੱਡੀ ਚਲਾ ਰਿਹਾ, ਚੱਕਰ ਅੱਜ ਭਰ ਕੇ ਕਿੱਥੇ ਪਹੁੰਚਿਆ ਵਾ?
ਜੰਮੂ।
ਜੰਮੂ ਪਹੁੰਚ ਗਿਆ ਇਹ, ਜੰਮੂ ਤੋਂ ਆਇਆ ਇਹ। ਦੇਖ ਲੈ ਹੈ ਮਨਜੀਤ, ਪਰ ਕਰਿਆ ਕਿਆ ਬਾਈ, ਫਿਰ ਕਹਿਣਾ ਉਹਦੇ ਘਰ ਬਾਰ ਵੀ ਤਾਂ ਹੀ ਚੱਲਣਾ, ਕਿਸ਼ਤ ਵੀ ਨਹੀਂ, ਕਿਸ਼ਤ ਨਿਕਲੀ ਜਾਵੇ ਤਾਂ ਇਹੀ ਸੋਚ ਰਹੇ ਵੀ ਚੱਲ ਕਿਸ਼ਤ ਹੀ ਨਿਕਲੀ ਜਾ, ਮੈਂ ਕਿਸ਼ਤ ਕਦੇ ਟੁੱਟ ਕੇ ਭਰਨੀ ਬਹੁਤ ਔਖੀ ਹੁੰਦੀ ਹੈ।
ਮੈਂ
ਫਿਰ ਬਾਈ ਦੇਖੋ ਫਿਰ ਬੱਚੇ ਵੀ ਹੈ ਚਾਰ।
ਮੈਂ ਤਾਂ ਕਹਿੰਦੀ ਤੁਸੀਂ ਨਾ ਸਭ ਤੋਂ ਵਧੀਆ ਤਾਂ ਨਾ ਹੁਣ ਆਹ ਕੰਮ ਫੜ ਲਓ ਵੀ ਪ੍ਰਿੰਸ ਘਰ ਚਲੇ ਜਾ ਹੈ, ਪਰ ਥੋੜੀ ਬਹੁਤੀ ਤੰਗੀ ਤਾਂ ਕੱਟਣੀ ਪਿਆ ਕਰਨੀ, ਨਾਲੇ ਨਵੇਂ ਤੇ ਨਵੇਂ ਬਲੌਗ ਵੀ ਕਰਿਆ ਕਰਨੇ, ਠੀਕ ਨਹੀਂ ਪ੍ਰਿੰਸ?
ਹੂੰ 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 ਨਾ ਉਹ ਬਾਈ ਉਹ ਨਹੀਂ ਪਤਾ ਕਿਆ ਮਨਜੀਤ, ਹਾਂ ਜਾ ਕੇ ਆਉਂਗਾ ਹੁਣ ਠੰਡ 'ਚ ਫਰੀ ਐ ਮੈਂ, ਠੰਡ 'ਚ ਤੁਹਾਨੂੰ ਬਲੌਗ ਦੇ ਕਰੂੰਗੇ ਮੈਂ ਤੇ ਪ੍ਰਿੰਸ ਵਧੀਆ ਵਧੀਆ ਸ਼ਿਮਲੇ ਕਿੰਨੀ ਦੇ, ਜੇ ਕਿਧਰੇ ਵੀ ਹੋਇਆ ਨਾ ਬਾਈ, ਜਿੱਦਣ ਤੇ ਬਾਰ੍ਹਵਾਂ ਮਹੀਨਾ ਸਟਾਰਟ ਹੋ ਗਿਆ ਉਹ ਤੋਂ ਬਾਅਦ ਸਵਾ ਤੇ ਬਾਅਦ ਬਾ ਮੈਨੂੰ ਦੱਸ ਦੇ ਕਰ, ਮੈਂ ਚੱਲੇ ਕਰੂੰ।
ਲੈ ਪ੍ਰਿੰਸ, ਮੈਂ ਤਾਂ ਦੱਸ ਦਿੰਦਾ ਕਿ ਮੈਂ ਤੁਹਾਡਾ ਹੀ ਟਾਈਮ ਨਹੀਂ ਲੱਗਦਾ।
ਨਹੀਂ ਨਹੀਂ ਮੈਨੂੰ ਪਤਾ ਨਾ ਠੰਡਾਂ 'ਚ ਅਸੀਂ ਵਿਹਲੇ ਹੁੰਦੇ ਫਰੀ, ਜੇ ਕੋਈ ਹੋਇਆ।
ਬਾਬਾ ਇੱਧਰ ਇੱਧਰ ਨੂੰ ਘੁਮਾ ਕੇ ਲਿਆਉਂਗਾ ਤੁਹਾਨੂੰ ਹਜ਼ੂਰ ਸਾਹਿਬ ਬੰਬੇ ਕੰਨੀ ਨੂੰ।
ਹਾਂ ਇੱਧਰ ਨੂੰ, ਹਾਂ ਬੰਬੇ ਕਿ ਨਹੀਂ ਜਾ ਕੇ ਆਉਂਗੇ, ਤਕੜੇ ਤਕੜੇ ਫਿਲਮੀ ਸਟਾਰ ਤਾਂ ਉੱਧਰ ਹੀ ਬੈਠੇ ਐਕਟਰ।
ਬੰਬੇ। ਹਾਂ ਹਾਂ, ਉੱਥੇ ਬੈਠੇ ਖੜੇ ਸੜਕਾਂ ਉਹਨਾਂ ਨੇ ਐ ਦੇਖਣਾ।
ਹਾਂ ਮੈਂ ਉੱਧਰ ਹੀ ਰਹਿ ਜਾਣਾ ਜੇ ਮੈਨੂੰ ਕੋਈ ਸਿਲੈਕਟ ਕਰ ਲਿਆ ਕਿਸੇ ਫਿਲਮ ਵਿੱਚ, ਮੈਂ ਉੱਧਰ ਹੀ ਰਹਿ ਜਾਣਾ।
ਹਾਂ, ਵੀ ਮਿੰਦਰ ਸਿੰਘ ਆ ਰਿਹਾ ਭਗਤ ਮਾਜਰੇ ਦੇ।
ਆ ਨਹੀਂ ਅੱਜ ਕੱਲ੍ਹ ਨਹੀਂ ਇਹ ਸੋਸ਼ਲ ਮੀਡੀਆ ਜ਼ਮਾਨਾ, ਜੇ ਕੋਈ ਪਤਾ ਨਹੀਂ ਕਿਹਦਾ ਕਿੱਧਰ ਨੂੰ ਲਿਖੀ ਵੀ ਹੈ, ਹੈ ਕਿ ਨਹੀਂ? ਅੱਜ ਕੱਲ੍ਹ ਅਗਲਾ ਉਹ ਨਹੀਂ ਦੇਖਦਾ, ਅਗਲਾ ਗੁਣ ਦੇਖਦਾ।
ਮੈਨੂੰ ਵੀ ਪਤਾ ਨਹੀਂ ਥਾ, ਮੈਂ ਵੀ ਤਾਂ ਦੀਵਾਲੀ ਦੇ ਹੀ ਦੋ ਦਿਨ ਪਹਿਲਾਂ ਮੈਂ ਕਿਹਾ ਚੱਲ ਦੀਵਾਲੀ ਆ ਗਈ ਕੱਲ੍ਹ ਪਰਸੋਂ ਤੋਂ ਬਾਅਦ ਲੈ ਲਈ ਆ। ਦੀਵਾਲੀ ਦੇ ਦੇ ਦੋ ਦਿਨ ਪਹਿਲਾਂ ਹੀ ਮੈਂ ਭਰ ਲਈ, ਭਰ ਗਈ ਮੇਰੀ ਗੱਡੀ ਉੱਤੇ ਨੂੰ। ਫਿਰ ਦੀਵਾਲੀ ਕਿੱਥੇ ਮਨਾਈ? ਹਜ਼ੂਰ ਸਾਹਿਬ।
ਆਹ
ਬਾ ਵਧੀਆ ਹੋ ਗਿਆ।
ਹਾਂ
ਵਧੀਆ ਜਗ੍ਹਾ।
ਹੂੰ ਬਹੁਤ ਵਧੀਆ।
ਹਾਂ, ਹਜ਼ੂਰ ਸਾਹਿਬ ਪਹੁੰਚਿਆ ਮੈਂ ਦੀਵਾਲੀ ਵਾਲੇ ਦਿਨ।
ਅਤੇ ਬਾਕੀ ਬਾਈ ਫਿਰ ਮੈਂ ਜਾਣਾ ਅੱਜ ਲੈ।
ਅੱਛਾ, ਫੇਰ ਛੇਤੀ ਕਰੋ ਟਾਈਮ।
ਉਹ ਦੇਖੋ ਜੀ, ਮੈਂ ਤਾਂ ਸਵੇਰੇ ਤੁਰਨਾ ਤਾ ਜੀ, ਵੀਰ ਤਾਂ ਮੈਨੂੰ
ਮੈਂ ਤਾਂ ਮੈਂ ਮੈਂ ਲੈ ਪ੍ਰਿੰਸ ਭਾਈ, ਮੈਂ ਤੈਨੂੰ ਫੋਨ ਕਰਕੇ ਦੱਸੂੰਗੀ, ਠੀਕ ਹੈ, ਵੀ ਕਿੰਨੇ ਵਜੇ ਘਰ ਤੋਂ ਨਿਕਲਾ।
ਕਾਹਦਾ? ਹਾਂ।
ਇੱਕ ਵਜੇ,
ਮੂੰਹ ਤੇ ਨਾ ਕੱਢੀ, ਮੂੰਹ ਤੇ ਨਾ ਕੱਢੀ, ਇਹਦੀ ਗੱਲ ਸੱਚ ਵੀ ਹੋ ਜਾਂਦੀ ਹੈ, ਮੂੰਹ ਤੇ ਨਾ ਕੱਢੀ।
ਇੱਕ ਵਜੇ ਘਰਾਂ ਦੇ ਨਿਕਲੂ ਮੈਂ, ਦੱਸ ਤੇ ਆ ਹੁਣ।
ਅੱਛਾ ਲੈ ਬਈ ਕਰਤੇ ਇਹਨਾਂ ਤਾਂ ਕੰਮ, ਚੱਲ ਤੂੰ ਆਪਣੇ ਜੁ- ਜੁੱਤੀਆਂ ਲੈ ਜਾ ਬੂਟ।
ਪ੍ਰਿੰਸ ਲੈ ਵੀ ਮੈਂ ਅੱਜ ਦੇਖਦਾ ਟਾਈਮ ਕੱਢ ਕੇ ਮੈਂ ਜਾਣਾ, ਪਰ ਮੈਂ ਤੈਨੂੰ ਫੇਰ ਕਹਿ ਰਿਹਾ। ਲਓ ਜੀ ਮੇਰੀ ਉਹ ਭੈਣ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਇਸ ਵਾਰ ਇਹਦੀ ਸ਼ੋਪਿੰਗ ਰਹਿ ਜਾਣੀ, ਕਿਉਂਕਿ ਤੇਰਾ ਚੱਕਰ ਹੁੰਦਾ ਲੰਬਾ, ਤਿੰਨ ਤਿੰਨ ਦਿਨ ਬਾਅਦ ਮੁੜਦਾ ਤੂੰ, ਚਾਰ ਦਿਨ ਬਾਅਦ ਫੇਰ ਕੋਈ ਉੱਧਰ ਤੇ ਭਰ ਹੋ ਜਾਂਦਾ, ਫਿਰ ਤੂੰ ਤਾਰਨੇ 'ਚ ਇੱਧਰ ਇੱਕ ਡੇਢ ਦਿਨ ਕੱਢ ਕੇ ਫੇਰ ਮੁੜ ਜਾਂਦਾ। ਵੀ ਗੌਰ ਕਰਕੇ ਨਾ ਸ਼ੋਪਿੰਗ ਕਰ ਲੈ, ਇੱਕ ਦੋ ਲੈ ਲੈ ਪੈਂਟ ਕਮੀਜ਼ਾਂ, ਗੌਰ ਕਰ, ਠੀਕ ਨਹੀਂ? ਬਾਕੀ ਬਾਈ ਵਿਆਹ 'ਚ ਜ਼ਰੂਰੀ ਹੈ ਤੁਸੀਂ ਵਿਆਹ ਵਿੱਚ। ਹੁਣ ਚੱਲ ਇਹ ਜਿਹੜਾ ਚਿੱਠੀ ਚੁੱਠੀ ਵਾਲਾ, ਇਹ ਤਾਂ ਚਾ ਚਾਚੇ ਉਹਨਾਂ ਦਾ ਕੰਮ ਹੈ, ਉਹਨਾਂ ਨਾਲ ਆਈ ਜਾਣਾ। ਚਾਚੀ ਨੂੰ ਆਪਾਂ ਨੇ ਅੱਜ ਲਿਆਉਣਾ, ਚਾਚਾ ਜੀ ਪਹੁੰਚ ਰਿਹਾ ਰਾਤ ਨੂੰ ਜਾਂ ਕੱਲ੍ਹ ਨੂੰ ਪਹੁੰਚ ਜਾਊਗਾ ਸਵੇਰੇ, ਅਤੇ ਉਹ ਹੈ। ਬਾਕੀ ਤੁਸੀਂ ਬਾਈ ਸ਼ੋਪਿੰਗ ਜ਼ਰੂਰੀ ਹੈ, ਆ ਜਾ ਚੱਲ ਤੈਨੂੰ ਕਰਾਲੀ ਵੀ ਘੁਮਾਵਾਂ, ਨਾਲੇ ਮਨਜੀਤ ਨੇ ਵੀ ਜਾਣਾ ਮੁੱਲਾਂ ਪਰ ਆਹ ਚਿੱਠੀ ਤੇ ਬਾਅਦ ਇੱਕ ਗੇੜਾ ਇਹਦਾ ਰਹਿੰਦਾ, ਉਹ ਜਾ ਕੇ ਆਉਣਾ ਅਸੀਂ। ਕੋਈ ਵੀ ਸਮਾਨ ਹੈ ਬਸ ਹੁਣ ਕੱਢ ਲਿਆਉਣਾ ਇੱਕ ਵਾਰੀ ਉਹ। ਅਤੇ ਬਾਕੀ ਮੇਰੇ ਜਿੰਨੇ ਵੀ ਸਬਸਕ੍ਰਾਈਬਰ ਵੀਰ ਭੈਣ ਭਰਾ, ਤੁਸੀਂ ਇਹ ਨਾ ਸੋਚੇ ਵੀ ਬਲੌਗ ਨਹੀਂ, ਮੈਂ ਲੇਟ ਏ ਤਾਂ ਹੀ ਹੁੰਦਾ ਮੇਰਾ ਬਲੌਗ, ਮੇਰੇ ਤੋਂ ਬਣਦਾ ਨਹੀਂ ਜੀ। ਹੁਣ ਦੇਖੋ ਕਰਨ ਦਾ ਸਕੂਲ ਦਾ ਟਾਈਮ ਚੇਂਜ ਹੋ ਗਿਆ, ਬੜਾ ਔਖਾ ਲਾਈਨ ਬਣ ਰਹੀ ਹੈ। ਨੌ ਦਾ ਹੋ ਗਿਆ, ਪਹਿਲਾਂ ਸਾਢੇ ਅੱਠ ਅੱਠ ਵਜੇ 'ਤੇ ਹੈ ਨਾ, ਸਾਢੇ ਅੱਠ, ਹੁਣ ਮਨਜੀਤ ਨੌ ਹੈ ਹਨੀ, ਤਾਂ ਸਾਢੇ ਅੱਠ ਤੁਰਨਾ ਪੈਂਦਾ। ਜਦੋਂ ਘਰਾਂ ਤੋਂ ਨਿਕਲ ਜਾਂਦੇ ਇੱਕ ਦਿਨ ਛੋਟੇ ਹੈ ਜੀ, ਫਿਰ ਟਰੈਕਟਰ ਵਾਲਾ ਤੁਹਾਡੇ ਪਾ ਚੱਲਦਾ ਨਹੀਂ ਜੀ ਬਲੌਗ, ਚੱਕਰ ਤਾਂ ਇਹ ਹੈ। ਅੱਜ ਵੀ ਮੈਂ ਦਊਂਗਾ ਤੁਹਾਨੂੰ, ਪਿਛਲੇ ਮੈਂ ਬਣਾਏ ਵੇ ਦੋ ਤਿੰਨ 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 ਮਿੰਟ ਦੇ ਜਿਹੜੇ ਵੀ ਟਰੈਕਟਰ ਕਰੇ ਹੈ। ਅਤੇ ਗੱਲਬਾਤ ਆਹੀ ਹੈ ਵੀ ਹੁਣ ਵੀ ਤਾਂ ਹੀ ਚੱਲੇ ਹਾਂ ਵੀ ਇੱਕ ਟਰੈਕਟਰ ਕੱਲ੍ਹ ਜੀ ਮੇਰੇ ਪਾਸ ਦੋ ਤਿੰਨ ਆਏ ਤੇ ਉਹ ਕਰੇ, ਅਤੇ ਸ਼ਾਮ ਨੂੰ ਸੱਤੇ ਵੱਜ ਗਏ ਕਰਨ ਵੀ ਮੇਰੇ ਕੋਲੇ, ਤਾਂ ਇਹਨੂੰ ਟਿਊਸ਼ਨ ਛੱਡਣਾ ਪੈਂਦਾ, ਤਿੰਨ 'ਤੇ ਲੱਗ ਜਾਂਦੀ ਇਹਦੀ ਟਿਊਸ਼ਨ ਸਾਢੇ ਪੰਜ ਵਜੇ ਤੱਕ। ਜੇ ਸਾਢੇ ਪੰਜ ਹੈ, ਜੇ ਕੋਈ ਟਰੈਕਟਰ ਆਇਆ ਵਾ, ਮੇਰੇ ਪਾਸ ਥੋੜ੍ਹਾ ਕੁ ਕੰਮ ਰਹਿ ਗਿਆ ਘੰਟੇ ਦਾ, ਫਿਰ ਮੈਂ ਇਹਨੂੰ ਘਰਾਂ ਨੂੰ ਨਹੀਂ ਛੱਡਣਾ ਆ ਸਕਦਾ, ਫਿਰ ਇਹਨੂੰ ਵੀ ਰੋਕਣਾ ਪੈਂਦਾ ਗੈਲੇ। ਹੋਰ ਬਾਈ ਕਰਨਾ ਉਰਾਂ ਨੂੰ ਆ ਕੇ, ਉਰਾਂ ਨੂੰ ਆ ਕੇ ਗੱਲ ਕਰੋ ਮੇਰਾ ਪੁੱਤ, ਉਰਾਂ ਨੂੰ ਆਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਐਂ ਦੱਸ ਪੁੱਤ, ਹੁਣ ਤੈਂ ਮੇਰੇ ਗੱਲ ਜਾਣਾ ਅੱਜ ਨਾਨੀ ਕੋਲ ਨੂੰ, ਫਿਰ ਛੇਲੂ ਤਾਂ ਤੂੰ ਹੀ ਲਿਆਉਂਗਾ ਚੜਾ ਕੇ, ਮੇਰਾ ਕੰਮ ਤਾਂ ਨਹੀਂ ਹੈ, ਮੇਰੇ ਪਾਣੀ ਲੋਟ ਆਣੇ ਹਨੀ, ਗੈਲ ਛੋਟੀ ਜਿਹੀ ਗੁੜੀਆ ਹੋ ਜਾਣੀ ਉੱਥੇ ਹਨੀ।
ਹੂੰ
ਕਿੰਨੇ ਲਿਆਉਂਗਾ?
ਚਾਰ।
ਐਂ ਕਰ ਮੈਂ ਚੱਲਿਆ ਹੁਣ ਚਾ ਬਾਓ ਤੇਰੇ ਗੱਡੀ ਨਹੀਂ ਟਰਾਲੀ ਐ ਪਿੱਛਾਂ ਜੋੜੀ ਵੀ ਹਨਾ ਗੱਡੀ ਦੇ, ਇਹਨੇ ਸਿਰੇ ਹੀ ਲਾਤੀ ਗੱਲ, ਕਹਿੰਦਾ ਚਾਰ ਦੋ
ਚੱਲ ਤੂੰ ਦੂਰੇ ਚੱਲਦਾ ਕਰੀ, ਉਹਦੇ ਵਰਦਾ ਕਰੀ ਖੇਤਾਂ ਨਾਲ ਵੀ।
ਦੋ ਨਾ। ਇੱਕ ਗੱਲ ਹੈ, ਜਿੰਨੇ ਵੀ ਸਾਡੇ ਉਰੇ ਪਹਿਲਾਂ ਸਾਡੇ ਘਰ ਤੇ ਨਾ ਬਜ਼ੁਰਗ ਤੇ ਸਭ ਨੇ ਮੈਸਾਂ ਰੱਖੀ ਵੀ ਤੀਆਂ ਪਸ਼ੂ, ਤਾਂ ਉਹਨਾਂ ਦੇ ਵਿੱਚ ਇੱਕ ਅੱਧੀ ਬੱਕਰੀ ਜ਼ਰੂਰ ਛੱਡਦੇ ਹੁੰਦੇ ਤੇ ਛੇਲੂ। ਤੁਸੀਂ ਵੀ ਦੱਸਿਓ ਜੀ ਕਮੈਂਟ ਕਰਕੇ ਜਿੰਨੇ ਆਪਣੇ ਨਾਲ ਜੁੜੇ ਵੇ ਵੀ ਗੱਲ ਬਿਲਕੁਲ ਸਹੀ ਹੈ ਨਾ ਜੀ। ਮੈਸਾਂ ਦੇ ਵਿੱਚ ਛੱਡਦੇ ਉਹਨੂੰ, ਬੰਨ੍ਹਦੇ ਨਹੀਂ, ਖੁੱਲ੍ਹੀ ਛੱਡਦੇ ਹਾਂ। ਬਾਕੀ ਮੁਰਗੇ ਕੁੱਕੜੀਆਂ ਵੀ ਪਾਲੇ ਕਰਦੇ ਤੇ ਉਹ ਤਾਂ ਵੀ ਮੈਸਾਂ ਦੇ ਜਿੱਕਣਾ ਉਹਨਾਂ ਵਾਸਤੇ ਵੀ
ਪ੍ਰਿੰਸ ਵੀ ਹੱਥ ਜਿਹਾ ਮਾਰ ਰਿਹਾ ਹੁਣ
ਕਾਹਤੇ
ਹੈ
ਸਾਰੇ।
ਹਾਂ ਅੱਛਾ ਤਿਆਰ ਤਿਉਰ ਹੋਏ ਵੇ ਜੀ, ਅਸੀਂ ਰੋਟੀ ਪਾਣੀ ਛਕ ਲਿਆ, ਨਹੀਂ ਨਿਕਲਣਾ ਬਸ।
ਵੀ ਮੈਂ ਲੇਟ ਹੋ ਰਿਹਾ ਕਰੀ।
ਇੱਕ ਗੱਲ ਹੈ ਜੀ, ਪ੍ਰਿੰਸ ਦਾ ਚੱਕਰ ਹੈਗਾ ਹੈ, ਬਸ ਤੇਰੀ ਸ਼ੋਪਿੰਗ ਰਹਿ ਜਣੀ, ਬਾਕੀ ਹੋਰ ਪਾਸੇ ਤੇ ਕੋਈ ਕਮੀ ਛੱਡਦਾ ਨਹੀਂ। ਹਾਂ, ਜਿੰਨੇ ਵੀ ਸੈਂਟ ਸਪਰੇਆਂ ਸਭ ਮਾਰ ਲੈਣੀਆਂ, ਸਭ ਕਰੀਮਾਂ ਵੀ ਲਾ ਲੈਣੀਆਂ। ਚਲੋ ਮੈਨੂੰ ਵਿੱਚ ਨੂੰ ਉਹ ਵੀ ਆ ਰਿਹਾ ਜੀ। ਤੇ ਆਪਣਾ ਬਲੌਗ ਆਹ ਇੱਥੇ ਤੱਕ ਤਾਂ ਜੀ। ਹੁਣ ਤੁਹਾਨੂੰ ਦਊਂਗੇ ਇਹ ਤੋਂ ਬਾਅਦ ਚੱਲੇ ਜੀ ਆਪਾਂ ਜਦ ਹਿਮਾਚਲ ਜਾਣਾ, ਉਹ ਕੱਲ੍ਹ ਸ਼ਾਮ ਨੂੰ ਆਊਗਾ ਬਲੌਗ। ਤੇ ਇਹ ਬਲੌਗ ਅਟੈਂਡ ਤੁਸੀਂ ਕਰ ਲਿਆ, ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਅੱਜ ਮੈਂ ਜਾ ਰਿਹਾ ਹਿਮਾਚਲ, ਇਹ ਬਲੌਗ ਤੁਹਾਨੂੰ ਪਹਿਲਾਂ ਤਾਂ ਦਿਆ, ਤੁਸੀਂ ਜਿਹੜੇ ਵੀ ਆਪਣੇ ਨਾਲ ਜੁੜੇ ਵੇ, ਕੋਈ ਦਿਲ ਦੀ ਗੱਲਬਾਤ ਹੈ ਤਾਂ ਕਮੈਂਟ ਕਰਿਓ, ਅਸੀਂ ਜਾ ਕੇ ਜ਼ਰੂਰ ਦਿਖਾਵਾਂਗੇ, ਜਾਂ ਕੋਈ ਗੱਲ ਕਰਨੀ ਤਾਂ ਕਰਾਵਾਂਗੇ ਚਾਚੀ ਉਹਨਾਂ ਨਾਲ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਗੇ ਦੇਖੋ ਜੀ ਤੁਸੀਂ ਟਰੈਕਟਰ ਦਾ ਬਲੌਗ ਦੋ ਤਿੰਨ ਮਿੰਟ ਦਾ। ਚਲੋ ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਹੁਣ ਲਾਈਕ ਸ਼ੇਅਰ ਕਮੈਂਟ ਤੁਸੀਂ ਕਰਨੇ ਤੇ ਅੱਜ ਤੋਂ ਬਾਅਦ ਬਲੌਗ ਤੁਹਾਨੂੰ ਵਧੀਆ ਹੀ ਮਿਲਣੇ। ਕਿਉਂ ਬਾਈ ਪ੍ਰਿੰਸ? ਹਾਂ ਬਾਈ ਪ੍ਰਿੰਸ ਨੇ ਵੀ ਕਹੇ ਤੇ ਅੱਜ ਮੈਨੂੰ, ਕਹਿੰਦਾ ਕੋਈ ਨਹੀਂ ਭਾਜੀ, ਕਹਿੰਦਾ ਮੈਂ ਜੇ ਚਲੇ ਗਿਆ ਨਾ ਵਿਆਹ ਵਿੱਚ, ਤੁਸੀਂ ਆਪਣੀਆਂ ਕਹਿੰਦਾ ਉਹ ਰਸਮਾਂ ਨਿਭਾਇਓ, ਕਹਿੰਦਾ ਮੈਂ ਬਣਾ ਦੂੰਗਾ ਬਲੌਗ। ਬਹੁਤ ਬਹੁਤ ਧੰਨਵਾਦ ਹੈ ਪ੍ਰਿੰਸ ਦਾ, ਪ੍ਰਿੰਸ ਬਣਾਊਗਾ ਇਸ ਵਾਰ ਬਲੌਗ ਉੱਥੇ। ਚਲੋ ਠੀਕ ਹੈ ਜੀ। ਇਹ ਅੜਾ ਦੀ ਪਲੇਟ ਤੇਰੀ, ਇਹ ਦੇ ਇਹ ਹੈ ਬੀਲ ਅੰਦਰ ਦਾ, ਬੀਲ ਤਾਂ ਚੱਲ ਜਾਣਾ ਬਰਾਬਰ ਹੈ, ਬੀਲ ਦਾ ਕੁਛ ਨਹੀਂ ਵਿਗੜਿਆ, ਬੀਲ ਨੂੰ ਕੱਟ ਦੀ ਲੋੜ ਨਹੀਂ। ਤੇ ਮੇਰੇ ਹਿਸਾਬ ਨਾਲ ਇਹ ਲਾਲ ਹੋ ਗਿਆ, ਇਹ ਵੜ ਗਿਆ ਤਵਾ, ਅੱਗ ਲੱਗ ਨਿਕਲੇ ਗਹਿਰੀ ਵਿੱਚ। ਇਹ ਤਵਾ ਇੱਕ ਕਰਾਉਣਾ ਪੈਣਾ ਇਹ ਲਾਈਨਾਂ ਦੇ, ਨੀਲਾ ਕਰਦੇ ਆ ਤਵਾ ਤਾਂ ਭੈਣ ਚ। ਇੱਕ ਆਹ ਦੇਖ ਲਓ ਬਾਲੇ ਬਾਲ ਬਣਾ ਤੇ ਇਹ ਰੂਈ ਜੀ ਸਾਰੀ ਨਾ ਇਹ ਪਲੇਟ ਦੀ ਹੈ, ਇੱਕ ਪਾਸਾ ਲੈਦਰੇ ਖਤਮ ਕਰਤੇ ਤੇ ਬਾਕੀ ਕਲੱਚ ਪਿਆ ਏ। ਇਹ ਦੂਜੀ ਪਈ ਹੈ ਪੇਟ ਉਹਦੀ, ਇਹ ਵੀ ਅੱਗ ਉਹ ਹੋ ਗਿਆ ਨਾ, ਅੱਗ ਜਦ ਵਿੱਚ ਦੂਈ ਮਰਦੀ ਹੈ ਨਾ, ਤਾਗਾ ਹੋਇਆ ਤਾਂਬਾ ਹੋਇਆ, ਉਹਦੇ ਕੋਲ ਐਨ ਗਰਮ ਹੋ ਕੇ ਲਾਲ ਹੋ ਕੇ ਵਿੱਚ ਫਿਰ ਇਹਨੂੰ ਵੀ ਸੇਕ ਪੈ ਲੈਂਦਾ ਭਲੇ। ਚਲੋ ਖੁੱਲਿਆ ਵਾ ਦੋ ਹੀ ਪਾ ਦਿੰਦੇ। ਕਰੋ ਚੈੱਕ ਅੱਠ ਸੌ ਪਚਵੰਜਾ ਟਰੈਕਟਰ ਤੁਹਾਨੂੰ ਕੱਲ੍ਹ ਦਾ ਪਹਿਲੇ ਬਲੋਗ 'ਚ ਚੱਲ ਰਹੀ ਨਾ ਆਪਣੀ ਗੱਲ ਵੀ ਅੱਠ ਸੌ ਪਚਵੰਜਾ ਲੈ ਕੇ ਆਉਣਾ, ਉਹ ਕੱਲ੍ਹ ਲਿਆਣ ਕੇ ਖੋਲ੍ਹ ਤਾਂ ਤੇ ਕੱਲ੍ਹ ਦੋਨੋਂ ਭੇਜ ਤੇ ਕੰਮ ਕਰਕੇ, ਤੇ ਉਹਦਾ ਅੰਦਰਲੇ ਦਾ ਕੰਮ ਖਰਾਬ ਹੈ ਜੀ, ਉਹਦਾ ਸਮਾਨ ਨਹੀਂ ਆ ਰਿਹਾ। ਆਹ ਲਓ ਜੀ ਕਰੋ ਚੈੱਕ, ਇਹ ਪਾ ਰਹੇ ਇੱਕ ਤਾਂ ਡਾਇਫਰੇਮ ਨਵੀਂ ਓਰੀਜਨਲ ਉਹ ਪਿਆ ਇਹਦਾ ਕਵਰ, ਤੇ ਓਰੀਜਨਲ ਤੁਸੀਂ ਦੇਖ ਸਕਦੇ L U K look, look ਦੀ ਪਲੇਟ। ਇਹ ਆ ਗਈ ਮੇਨ ਪਲੇਟ, ਓਏ ਇਹ ਆ ਗਈ ਪੀ ਟੀ ਓ ਓਰੀਜਨਲ। ਕੋਈ ਵੀ ਸਮਾਨ ਆਪਾਂ ਦੇਸੀ ਨਹੀਂ ਪਾਉਂਦੇ ਕਿਉਂਕਿ ਇਹ ਇੰਨਾ ਖੁੱਲਦਾ ਜੀ, ਹੋਰ ਮਿਸਤਰੀ ਸ਼ਾਇਦ ਕੋਈ ਹੋ ਸਕਦੇ ਜਿਹੜੇ ਢਿੱਲ ਛੱਡ ਦਵਾਂ, ਆਪਾਂ ਨਾਲ ਨਹੀਂ ਛੱਡਣੀ। ਕਲੱਚ ਫਿੰਗਰਾਂ ਇਹਦੀਆਂ ਬਿਲਕੁਲ ਰਾਈਟ ਓਕੇ ਹੈ, ਕਿਉਂਕਿ ਦੇਖੋ ਇੰਨਾ ਖੋਲ੍ਹਣੇ ਤਾਂ ਮੰਨੋ ਆਉਂਦੀ ਹੈ ਜੀ ਭੈੜ ਦਿੱਕਤ ਆ ਜਿਹੜੀ ਕਹਿ ਦਿੰਦੇ ਸਾ, ਅਸੀਂ ਵੀ ਹੈਰਾਨ ਹੁੰਨੇ ਬਾਰ-ਬਾਰ ਖੋਲ੍ਹ ਕੇ। ਤਾਂ ਮਾਲਕ ਨੂੰ ਕਹੀਦਾ ਇੱਕੇ ਵਾਰੀ ਵੀ ਹੁਣ ਜਿਹੜਾ ਪੈਂਦਾ ਪਾ ਲੈ, ਤੈਨੂੰ ਆਪਸ਼ਨ ਹੈ। ਤੇ ਇਹ ਆਪਾਂ ਕੱਟ ਲਵਾ ਲਿਆ ਤੇ ਜੀ ਇਹਨੂੰ ਹੁਣ ਕਰੂੰਗਾ ਜੀ ਆਪਾਂ ਇਹਨੂੰ ਫਿੱਟ। ਇਹ ਪ੍ਰੈਸ਼ਰ ਪਲੇਟ ਚੈੱਕ ਕਰੋ, ਹੋ ਗਿਆ ਜੀ ਜ਼ੀਰੋ ਐਨ ਕੰਮ।
ਲਓ ਜੀ, ਇਹ ਪ੍ਰੈਸ਼ਰ ਪਲੇਟ ਹੈ, ਇਹਨੂੰ ਕੱਟ ਲਵਾਤੇ ਆ, ਲਾਲ ਹੋ ਗਈ ਤੀ ਇਹ ਜਮਾ ਪਲੇਟ, ਜਿਹਦੇ ਕਰਕੇ ਨਾ ਜੇ ਤੁਸੀਂ ਦੇਖ ਸਕਦੇ ਜਿਹੜਾ ਇਹਦਾ ਫੇਸ ਹੈ ਨਾ, ਉਹ ਕੱਟ ਤਾਂ ਲੱਗ ਲਿਆ, ਪਰ ਕੱਟ ਲੱਗ ਕੇ ਵੀ ਇਹ ਉੱਚਾ ਨੀਵਾਂ ਜਿਹਾ ਤੁਹਾਨੂੰ ਦਿਖਦੇ ਦਾਗ ਜੇ। ਇਹ ਇੱਕ ਇਹ ਹੈ, ਇੱਕ ਇਹ ਹੈ, ਇੱਕ ਇਹ ਹੈ, ਇਹ ਚੱਕ ਨਹੀਂ ਹੁੰਦੇ ਜੀ। ਫਿਰ ਗ੍ਰਾਈਂਡਰ ਮੈਂ ਲਵਾਇਆ ਨਹੀਂ ਜੀ। ਇੱਥੇ ਦੇਖੂਗਾ ਨਾ ਤੁਹਾਨੂੰ ਐਨ ਦਿਖੂਗਾ ਜੀ ਫੇਸ ਇਹਦਾ। ਤੇ ਲੱਗਿਆ ਜੀ ਮੈਂ ਇਹਨੂੰ ਫਿੱਟ ਕਰਨ। ਮੈਂ ਸੋਚਿਆ ਦੋ ਕੁ ਮਿੰਟ ਦਾ ਕਿਉਂ ਨਾ ਬਲੌਗ ਦੇ ਲਈਏ, ਕਿਉਂਕਿ ਇਹ ਟਰੈਕਟਰ ਤੁਸੀਂ ਪਿਛਲਾ ਬਲੌਗ ਜਿਹੜਾ ਚੱਲ ਰਿਹਾ ਉਹਦੇ ਦੇਖਿਆ ਹੈ ਨਹੀਂ ਤਾਂ, ਤੇ ਇਹ ਆਇਆ ਬਾਅਦ ਚ ਆਪਣੇ ਕੋਲ ਤੇ ਉਹਦਾ ਹੋ ਗਈ ਪ੍ਰੋਬਲਮ। ਕਿ ਦੇਖੋ ਜੀ, ਮੈਨੂੰ ਬਹੁਤ ਦਿੱਕਤ ਹੈ ਜੀ। ਟਰੈਕਟਰ ਅੱਜ ਆਵੈ, ਚਾਰ ਦਿਨ ਇਹਨੂੰ ਅੰਦਰ ਲੱਗੇ ਨੂੰ ਹੋ ਗਏ ਜੀ। ਹੁਣ ਜਿਹੜੇ ਮੇਰੇ ਇਹੋ ਜਿਹੇ ਟਰੈਕਟਰ ਮੈਂ ਰਾਤ ਨੂੰ ਖੋਲ ਛੱਡਣੇ ਐ, ਮੈਂ ਬਾਹਰ ਨਹੀਂ ਛੱਡਦਾ ਹੁੰਦਾ ਜੀ। ਆ ਤਾਂ ਮੈਨੂੰ ਪਤਾ ਜੀ ਮੈਨੂੰ ਕਿੰਨੀ ਦਿੱਕਤ ਹੈ ਯਾਰ, ਕਿੰਨਾ ਮਨ 'ਤੇ ਲੋਡ ਰਹਿੰਦਾ ਵੀ ਬਾਹਰ ਟਰੈਕਟਰ ਖੜ੍ਹਿਆ, ਇਹਦਾ ਕੁਛ ਖੁੱਲ੍ਹ ਨਾ ਜਾਵੇ। ਫਿਰ ਕੱਲ੍ਹ ਜਦੋਂ ਮੈਂ ਲੈ ਕੇ ਆਇਆ ਨਾ ਟਰੈਕਟਰ ਨੂੰ, ਮੈਂ ਇਹਦੀ ਹੁੱਕ ਵੀ ਘਰੇ ਕੱਢਿਆ ਆ ਐਡਜਸਟੇਬਲ ਦੀ, ਅਤੇ ਡੰਡਾ ਵੀ, ਫੱਟੀ ਵੀ, ਇਹ ਕੰਮ ਫਿਰ ਕਰਨੇ ਪੈਂਦੇ ਜੀ। ਮੈਂ ਕੱਲ੍ਹ ਬਾਬੂ ਨੂੰ ਫੋਨ ਕਰਿਆ ਸਰ ਨੂੰ, ਮੈਂ ਸਰ ਕਰੋ ਇਹਦਾ ਇੰਤਜ਼ਾਮ, ਹੋਲਡਿੰਗ ਲਿਆਓ, ਮੈਂ ਇੱਕ ਦਿਨ 'ਚ ਬੰਨ੍ਹ ਦੇਣਾ, ਲੈ ਜਾਓ, ਕਿਉਂਕਿ ਮੇਰੇ ਮੇਰੇ ਜਿਹੜੇ ਆਪਣੇ ਟਰੈਕਟਰ ਅੰਦਰ ਖੜ੍ਹਾ ਕੇ ਕਰਨ ਵਾਲੇ ਉਹਦਾ ਔਖਾ ਹੋਇਆ ਵਾ। ਇੱਕ ਦੋ ਟਰੈਕਟਰ ਤਾਂ ਮੈਂ ਰੋਕੇ ਵੇ ਜੀ, ਇੱਕ ਊਂ ਰੋਕੇ ਵੇ ਵੀ ਚਲੋ ਉਹਦੇ ਬੜੇ ਕੰਮ ਹੈ ਜੀ, ਇੱਕ ਤਾਂ ਇੰਜਣ ਕਰਨਾ ਜੀ, ਅਤੇ ਫਿਰ ਦਿੱਕਤ ਆ ਜਾਂਦੀ ਹੈ ਜੀ। ਹੁਣ ਤੁਸੀਂ ਦੇਖੋ ਮੈਨੂੰ ਬਾਹਰ ਕੰਮ ਕਿੰਨਾ ਔਖਾ ਜੀ, ਰਾਤ ਨੂੰ ਕੋਈ ਉਈਓ ਧੱਕਾ ਹੀ ਮਾਰ ਦੇਵੇ ਕੋਈ ਸ਼ਰਾਬੀ, ਡਰਿੰਕ ਕਰੀ ਵੀ ਜਿਹਨੇ, ਜਾਂ ਉਈਓ ਕੁਛ। ਪਰ ਇੱਕ ਗੱਲ ਹੈ, ਤੁਸੀਂ ਦੇਖ ਸਕਦੇ ਇਹਦੇ ਨਟ ਬੋਲਟ ਰਾਤ ਦੇ ਉਰੀ ਪਏ ਆ ਜੀ, ਅਤੇ ਆਹ ਪਲੇਟ ਵੀ ਪਈ, ਚਾਬੀ ਵੀ ਉੱਪਰੇ ਪਈ, ਦੇਖ ਲਓ। ਪਰ ਆਪਣੇ ਪਰਮਾਤਮਾ ਦੀ ਕਿਰਪਾ ਨਾਲ ਸਭ ਨੂੰ ਪਤਾ ਵੀ ਮਿਸਤਰੀਆਂ ਪਾ ਕਿਆ ਹੁੰਦਾ। ਜੇ ਅਸੀਂ ਦੋ ਚੀਜ਼ਾਂ ਚੱਕ ਕੇ ਚੱਕ ਕੇ ਪਾਸੇ ਕਰਤੀਆਂ, ਮਿਸਤਰੀ ਨੂੰ ਔਖਾ ਹੋ ਜਾਂਦਾ, ਕਿਉਂਕਿ ਅਸੀਂ ਤਾਂ ਤੁਹਾਡੇ ਸਾਹਮਣੇ ਹੀ ਦੇਖੋ ਮਿਹਨਤ ਕਰਦੇ, ਜੇ ਸਾਡਾ ਚੋਰੀ ਹੋ। ਪਰ ਦਿੱਕਤ ਕਿਆ, ਉਹ ਟਰੈਕਟਰ ਕਰਕੇ ਆ ਜੀ, ਉਹਦਾ ਸਮਾਨ ਆ ਜਾਂਦਾ ਉਹਨੂੰ ਅਸੀਂ ਪਹਿਲੀ ਗੱਲ ਮੈਂ ਉਹਨੂੰ ਬਾਹਰ ਖੋਲ੍ਹ ਦਿੰਦਾ, ਪਰ ਬਾਹਰ ਕਿੱਦਾਂ ਖੋਲ੍ਹਦੀ ਜੀ, ਇਹਨਾਂ ਕੋਲ ਵੀ ਗੱਡੀਆਂ ਆਉਂਦੀਆਂ, ਇਹਨਾਂ ਕੋਲ ਵੀ। ਪਹਿਲਾਂ ਇਹ ਦੁਕਾਨ ਬੰਦ ਰਹਿੰਦੀ ਸੀ, ਮੈਂ ਉਰਾ ਖੋਲ੍ਹਦੇ ਕਰਦਾ ਤਾ ਜੀ। ਜੇ ਮੈਂ ਪਰਾਂ ਖੋਲ੍ਹ ਦਿੰਦਾ, ਅੱਧਵਾਂ ਸਮਾਨ ਬਹੁਤ ਚੱਕ ਕੇ ਲਿਆਉਣਾ ਪੈਣਾ ਤਾ ਜੀ ਉੱਥੋਂ। ਚਲੋ ਠੀਕ ਹੈ ਜੀ, ਇੰਨਾ ਕੁ ਬਲੌਗ ਤਾਂ ਕਿੱਦਾਂ ਲੱਗਿਆ ਜ਼ਰੂਰ ਕਮੈਂਟ ਕਰਿਓ।